ਮਾਮਲਾ ਕੋਈ ਮਾਮਲਾ ਨਹੀਂ ਜੀ, ਆਪਾਂ ਘਰ ਦਾ ਇੱਕ ਬੁੜੀਆਂ ਦਾ ਰੌਲਾ ਸੀਗਾ ਤੇ ਇੱਕ ਮੈਂਬਰਾਣੀ ਹੈਗੀ ਆ। ਬਸ।
ਕਿੰਨੇ ਬੰਦੇ ਨੇ ਹਮਲੇ ਕੀਤੇ?
8-9 ਜਣੇ ਸੀਗੇ ਜੀ।
ਕਾਹਦੇ ਨਾਲ ਮਾਰਿਆ ਜੀ?
ਮੁਸਤਫੇ ਸੀ, ਕਾਪੇ ਸੀਗੇ, ਕਿਰਪਾਨਾਂ ਸੀਗੇ, ਕਿਰਪਾਨਾਂ ਨਾਲ ਵੱਢਿਆ। ਹਾਂਜੀ।
ਕਿੰਨੇ ਵਾਰ ਕੀਤੇ ਆ?
ਵਾਰ ਤਾਂ ਹੁਣ ਕਹਿ ਨਹੀਂ ਸਕਦੇ, ਡਾਕਟਰ ਸਾਹਿਬ ਹੀ ਦੱਸਣਗੇ।
ਕਿੱਥੇ ਕਿੱਥੇ ਸੱਟਾਂ ਵੱਜੀਆਂ?
ਸਿਰ ਤੇ ਵੱਜੀਆਂ, ਲੱਤਾਂ, ਬਾਹਾਂ, ਜਾਣੀ ਸਾਰੀਆਂ ਵੱਢੀਆਂ ਜੀ।
ਸਰ, ਆਹ ਪੁਰਾਣਾ ਇਲੈਕਸ਼ਨ ਦਾ ਹੀ ਰੌਲਾ ਸੀਗਾ ਬਸ, ਹੋਰ ਕੁਝ ਵੀ ਨਹੀਂ। ਹਾਂਜੀ, ਬਸ ਅੱਜ ਸਵੇਰ ਬੱਚਿਆਂ ਨੂੰ ਸਕੂਲੋਂ ਛੱਡ ਕੇ ਵਾਪਿਸ ਆਈ ਜਾਂਦੀ ਸੀ ਮੈਂ, ਤੇ ਉਹਨਾਂ ਨੇ ਮਤਲਬ ਰਸਤਾ ਮੇਰਾ ਰੋਕਿਆ, ਰੋਕ ਤੇ ਕਮਰੇ 'ਚ ਲੈ ਗਿਆ। ਤਿੰਨ ਬੰਦੇ ਸੀਗੇ ਉਹਨਾਂ ਦੇ, ਕਮਰੇ 'ਚ ਲਿਜਾ ਕੇ ਮੈਨੂੰ ਕੁੱਟਮਾਰ ਕੀਤੀ, ਧੱਕਾ ਕੀਤਾ ਗਿਆ ਮੇਰੇ ਨਾਲ। ਫਿਰ ਉਹਨਾਂ ਦੀ ਜਨਾਨੀਆਂ ਆ ਕੇ ਉਹਨਾਂ ਨੇ ਬਹੁਤ ਧੱਕਾ ਕੀਤਾ, ਮਤਲਬ ਮੂੰਹ ਬੰਦ ਕਰਕੇ ਕੁੱਟਮਾਰ ਬਹੁਤ ਕੀਤੀ ਹੈ ਮੇਰੇ ਨਾਲ। ਕਿਸੇ ਨੇ ਨਹੀਂ ਛਡਾਇਆ ਆਪਾਂ ਨੂੰ, ਪੂਰੀ ਗਲੀ ਭਰੀ ਪਈ ਸੀ ਸਾਰਿਆਂ ਦੀ।
ਦੂਜਾ ਪਕਸ਼ ਵੀ ਭਰਤੀ ਹੋਇਆ, ਕਹਿੰਦਾ ਉਹਨਾਂ ਸੱਟਾਂ ਵੱਜੀਆਂ ਵਾਵਾ।
ਮੈਨੂੰ ਉਹਨਾਂ ਦਾ ਕੁਝ ਵੀ ਨਹੀਂ ਪਤਾ ਆ, ਮੇਰਾ ਹਸਬੰਡ ਤੁਹਾਡੇ ਕੋਲ ਹੈ।
ਮੈਂ ਤਾਂ ਕਲਰ ਖੇੜੇ ਕੰਮ ਤੇ ਗਿਆ ਸੀ।
ਇੱਕ ਮਿੰਟ।
ਬਾਹਰ ਕੰਮ ਤੇ ਗਏ ਸੀਗੇ ਤੇ ਇਹਨਾਂ ਨੂੰ ਫੋਨ ਗਿਆ ਸੀ ਤੇ ਵਾਪਿਸ ਆ ਗਏ, ਤੇ ਇਹਨਾਂ ਨੇ ਮੈਨੂੰ ਆ ਕੇ ਭਰਤੀ ਕਰਾਇਆ।
ਠੀਕ।
ਇਲੈਕਸ਼ਨ ਦਾ ਰੌਲਾ ਸੀ ਪਹਿਲੇ, ਤੇ ਕਈ ਚਿਰ ਪਹਿਲਾਂ ਮਾੜੀ ਮਾੜੀ ਗੱਲ ਤੇ ਲੜਾਈਆਂ ਚੱਲਦੀਆਂ ਰਹਿੰਦੀਆਂ ਸੀ ਜੀ। ਤੇ ਮੈਂ ਲਗਾਤਾਰ ਹੋ ਗਿਆ ਮੈਨੂੰ ਤਾਂ ਵੀ ਆਪਣੇ ਉੱਥੇ ਮੈਂ ਕੰਮ ਤੇ ਜਾਂਦਾ, ਮੈਂ ਡੇਲੀ, ਮੈਂ ਕੋਈ ਦਿਹਾੜੀਦਾਰ ਬੰਦਾ ਤੇ ਮੈਂ ਡੇਲੀ ਕੰਮ ਤੇ ਜਾਂਦਾ, ਤੇ ਉਹਨਾਂ ਨੇ ਰੈਕੀ ਕਰਕੇ ਮੇਰੀ ਮਿਸਿਸ ਜੀ ਬੱਚਿਆਂ ਨੂੰ ਛੱਡਣ ਗਈ ਸਕੂਲ, ਸਕੂਲ ਛੱਡ ਕੇ ਜਦੋਂ ਵਾਪਸ ਇਕੱਲੇ ਵਾਪਸ ਆ ਰਹੇ ਸੀਗੇ ਤੇ ਉਹਨਾਂ ਨੇ ਮੇਰੀ ਮਿਸਿਸ ਨੂੰ ਫੜ ਕੇ ਅੰਦਰ ਮੂੰਹ ਬੰਨੀ ਰੱਖਿਆ, ਨਾਲ ਕੁੱਟਿਆ ਮਾਰਿਆ ਕੁਛ ਮਾੜਾ ਮੋਟਾ ਇਹਦੇ ਜਾਂ ਦੇਖ ਲਓ ਕੱਪੜੇ ਪੱਟੇ ਤੇ ਸਾਰਾ, ਤੇ ਇੰਨਾ ਕੁੱਟਿਆ ਮਾਰਿਆ। ਜਦੋਂ ਮੈਂ ਉੱਥੇ ਕੰਮ ਤੇ ਸੁਣਿਆ ਨਾ ਇੰਨੀ ਗੱਲ ਤੇ ਮੇਰੇ ਪੈਰਾਂ ਤੋਂ ਜ਼ਮੀਨ ਖਿਸਕ ਗਈ ਕਿ ਮੈਂ ਘਰੇ ਨਹੀਂ ਸੀ ਤੇ ਮੇਰੇ ਘਰ ਦੀ ਨੂੰ ਇਹਨਾਂ ਨੇ ਫੜ ਕੇ ਕੁੱਟਿਆ। ਮੈਂ ਉੱਥੋਂ ਫਟਾਫਟ ਆਇਆ, ਮੈਂ ਉੱਥੋਂ ਮੋਟਰਸਾਈਕਲ ਤੇ ਉੱਥੋਂ ਬੱਸ ਤੇ ਚੜਿਆ ਕਲਰ ਖੇੜੇ ਤੋਂ ਤੇ ਆ ਕੇ ਫਿਰ ਮੈਂ ਘਰੇ ਗਿਆ, ਘਰੋਂ ਆਦੀ ਮੈਂ ਮਿਸੀ ਨੂੰ ਲੈ ਕੇ ਆਇਆ ਕਿਉਂਕਿ ਕੋਈ ਵੀ ਹੈ ਨਹੀਂ ਸੀ ਨੇੜੇ ਤੇ।
ਵਜ੍ਹਾ ਰੰਜਿਸ਼ ਕੀ ਹੈ ਜੀ?
ਰੰਜਿਸ਼ ਹੀ ਹੈ, ਇਲੈਕਸ਼ਨ ਦਾ ਰੌਲਾ ਸੀ ਜੀ ਪਹਿਲਾਂ ਇਹ।
ਦੂਜਾ ਪਕਸ਼ ਵੀ ਭਰਤੀ ਹੋਇਆ, ਉਹਨਾਂ ਦੋਸ਼ ਲਾਏ ਆ ਵੀ ਸਾਡੇ ਤੇ ਹਮਲਾ ਕਰਾਇਆ, ਕੁੱਟਿਆ।
ਨਹੀਂ ਜੀ, ਸਾਡਾ ਤਾਂ ਕੋਈ ਗੱਲ ਹੀ ਨਹੀਂ ਜੀ। ਮੈਂ ਤਾਂ ਇਹਨੂੰ ਆਪਦੀ ਮਿਸੀ ਨੂੰ ਘਰੇ ਇੱਥੇ ਲੈ ਕੇ ਆਇਆ ਹਸਪੀਟਲ।
ਹੂੰ।
ਮੈਨੂੰ ਤਾਂ ਹੁਣੇ ਇੰਟੀਮੇਸ਼ਨ ਮਿਲੀ ਸੀ, ਕੋਈ ਦੋ ਗੁੱਟਾਂ ਦੇ ਵਿੱਚ ਕੋਈ ਲੜਾਈ ਹੋਈ ਹੈ। ਪਹਿਲਾਂ ਨੀਸ਼ਾ ਰਾਣੀ ਇੱਥੇ ਦਾਖਲ ਹੋਈ ਸੀ, ਜਿਹੜੀ ਮੌਜੂਦਾ ਨੀਸ਼ਾ ਰਾਣੀ ਵਾਈਫ ਆਫ ਜਸਪਾਲ ਸਿੰਘ, ਮੌਜੂਦਾ ਆਪਣੀ ਪੰਚਾਇਤ ਮੈਂਬਰ ਆ, ਤੇ ਉਹ ਦਾਖਲ ਹੋਈ ਸੀ। ਉਸ ਤੋਂ ਬਾਅਦ ਇੱਕ ਹੁਣ ਰਾਮ ਸਿੰਘ ਦਾਖਲ ਹੋਇਆ। ਇਹਨਾਂ ਦੀ ਆਪ ਦੀ ਕੋਈ ਪਾਣੀ ਪੂਣੀ ਦੀ ਜਾਂ ਪੁਰਾਣੀਆਂ ਕੋਈ ਵਜ੍ਹਾ ਰੰਜਿਸ਼ ਸੀ ਜਿੰਨੀ ਕਿ ਮੈਨੂੰ ਪੁੱਛ ਕੇ ਇਸ ਤੋਂ ਪਤਾ ਲੱਗਿਆ, ਤੇ ਮੈਂ ਉਹਨਾਂ ਦਾ ਹੁਣ ਪਤਾ ਲਿਆ ਸੀਗਾ। ਹੁਣ MLR ਆਊਗੀ, ਉਹਨਾਂ ਦੇ ਮੁਤਾਬਕ ਆਪਾਂ FIR registered ਕਰਾਂਗੇ, ਬਿਆਨ ਲਿਖਾਉਣਗੇ, ਜੋ ਇਹਨਾਂ ਦੇ ਬਿਆਨਾਂ 'ਚ ਲਿਖਾਉਣਗੇ ਵੈਰੀਫਾਈ ਕਰਕੇ ਆਪਾਂ ਮੁਕੱਦਮਾ ਰਜਿਸਟਰਡ ਕਰਾਂਗੇ।
ਸਰ, ਇਸ ਤਰ੍ਹਾਂ ਸ਼ਹਿਰ ਦਾ ਮਾਹੌਲ ਖਰਾਬ ਕਰ ਰਹੇ ਹੈ, ਕਿਸ ਤਰ੍ਹਾਂ ਦੀ ਕਾਨੂੰਨੀ ਕਾਰਵਾਈ ਕੀਤੀ ਜਾਵੇਗੀ ਸਰ?
ਇਹਨਾਂ ਨੂੰ ਪਹਿਲਾਂ ਤੁਹਾਨੂੰ ਵੈਰੀਫਾਈ ਕਰ ਲਈਏ ਵੀ ਕੀ ਸੀ ਇਹਨਾਂ ਦੇ ਅਗੇਂਸਟ ਜੋ ਬਣਦੀ ਹੈ, ਜੋ MLR ਦੇ ਥਰੂ ਜੋ ਕੁਝ ਆਪਾਂ ਨੂੰ ਲੋਕ ਆਉਂਦਾ, ਡਾਕਟਰ ਦੀ ਓਪੀਨੀਅਨ ਆਉਂਦੀ ਹੈ, ਉਹਨਾਂ ਦੇ ਮੁਕੱਦਮੇ ਰਜਿਸਟਰ ਕਰਾਂਗੇ। ਕਦੇ ਵੀ ਇਸ ਸ਼ਹਿਰ ਦਾ ਮਾਹੌਲ ਖਰਾਬ ਨਹੀਂ ਹੋਣ ਦਿੱਤਾ ਜਾਊਗਾ।
ਸੱਟਾਂ ਕਿਸ ਤਰ੍ਹਾਂ ਦੀਆਂ ਨੇ?
ਸੱਟਾਂ ਤਾਂ ਇਸ ਵਾਰੀ ਹੁਣ ਮੈਂ ਦੇਖੀਆਂ, ਸੱਟਾਂ ਤਾਂ ਲੱਗੀਆਂ ਹੋਈਆਂ, ਜਿਹੜੀ ਲੇਡੀਜ਼ ਦੇ ਵੀ ਕੁਝ ਸੱਟਾਂ ਲੱਗੀਆਂ, ਜਿਹੜਾ ਰਾਮ ਸਿੰਘ ਆ ਉਹਦੇ ਵੀ ਕੁਝ ਜ਼ਿਆਦਾ ਸੱਟਾਂ ਲੱਗਦੀਆਂ, ਪਰ ਉਹ MLR ਚ ਆਊ ਆਪਾਂ ਨੂੰ ਵੀ ਕੀ ਗ੍ਰੀਵੀਅਸ ਆਉਂਦੀ ਆ, ਕੀ ਸ਼ਾਰਪ ਆਉਂਦੀ ਹੈ।
ਠੀਕ ਹੈ ਜੀ।
ਮਾਮਲਾ ਕੋਈ ਮਾਮਲਾ ਨਹੀਂ ਜੀ, ਆਪਾਂ ਘਰ ਦਾ ਇੱਕ ਬੁੜੀਆਂ ਦਾ ਰੌਲਾ ਸੀਗਾ ਤੇ ਇੱਕ ਮੈਂਬਰਾਣੀ ਹੈਗੀ ਆ। ਬਸ।
ਕਿੰਨੇ ਬੰਦੇ ਨੇ ਹਮਲੇ ਕੀਤੇ?
8-9 ਜਣੇ ਸੀਗੇ ਜੀ।
ਕਾਹਦੇ ਨਾਲ ਮਾਰਿਆ ਜੀ?
ਮੁਸਤਫੇ ਸੀ, ਕਾਪੇ ਸੀਗੇ, ਕਿਰਪਾਨਾਂ ਸੀਗੇ, ਕਿਰਪਾਨਾਂ ਨਾਲ ਵੱਢਿਆ।
ਹਾਂਜੀ।
ਕਿੰਨੇ ਵਾਰ ਕੀਤੇ ਆ?
ਵਾਰ ਤਾਂ ਹੁਣ ਕਹਿ ਨਹੀਂ ਸਕਦੇ, ਡਾਕਟਰ ਸਾਹਿਬ ਹੀ ਦੱਸਣਗੇ।
ਕਿੱਥੇ ਕਿੱਥੇ ਸੱਟਾਂ ਵੱਜੀਆਂ?
ਸਿਰ ਤੇ ਵੱਜੀਆਂ, ਲੱਤਾਂ, ਬਾਹਾਂ, ਜਾਣੀ ਸਾਰੀਆਂ ਵੱਡੀਆਂ ਜੀ।
ਸਾਰਾ ਪੁਰਾਣਾ ਇਲੈਕਸ਼ਨ ਦਾ ਹੀ ਰੌਲਾ ਸੀਗਾ ਬਸ, ਹੋਰ ਕੁਝ ਵੀ ਨਹੀਂ। ਹਾਂਜੀ, ਬਸ ਅੱਜ ਸਵੇਰ ਬੱਚਿਆਂ ਨੂੰ ਸਕੂਲੋਂ ਛੱਡ ਕੇ ਵਾਪਿਸ ਆਈ ਜਾਂਦੀ ਸੀ ਮੈਂ ਤੇ ਉਹਨਾਂ ਨੇ ਮਤਲਬ ਰਸਤਾ ਮੇਰਾ ਰੋਕਿਆ, ਰੋਕ ਤੇ ਕਮਰੇ 'ਚ ਲੈ ਗਿਆ। ਤਿੰਨ ਬੰਦੇ ਸੀਗੇ ਉਹਨਾਂ ਦੇ, ਕਮਰੇ 'ਚ ਲਿਜਾ ਕੇ ਮੈਨੂੰ ਕੁੱਟਮਾਰ ਕੀਤੀ, ਧੱਕਾ ਕੀਤਾ ਗਿਆ ਮੇਰੇ ਨਾਲ। ਫਿਰ ਉਹਨਾਂ ਦੀ ਜਨਾਨੀਆਂ ਆ ਕੇ ਉਹਨਾਂ ਨੇ ਬਹੁਤ ਧੱਕਾ ਕੀਤਾ, ਮਤਲਬ ਮੂੰਹ ਬੰਦ ਕਰਕੇ ਕੁੱਟਮਾਰ ਬਹੁਤ ਕੀਤੀ ਹੈ ਮੇਰੇ ਨਾਲ। ਕਿਸੇ ਨੇ ਨਹੀਂ ਛਡਾਇਆ ਆਪਾਂ ਨੂੰ, ਪੂਰੀ ਗਲੀ ਭਰੀ ਪਈ ਸੀ ਸਾਰਿਆਂ ਦੀ।
ਦੂਜਾ ਪਕਸ਼ ਵੀ ਭਰਤੀ ਹੋਇਆ, ਕਹਿੰਦਾ ਉਹਨਾਂ ਸੱਟਾਂ ਵੱਜੀਆਂ ਵਾਵਾ।
ਮੈਨੂੰ ਉਹਨਾਂ ਦਾ ਕੁਝ ਵੀ ਨਹੀਂ ਪਤਾ ਆ, ਮੇਰਾ ਹਸਬੰਡ ਤੁਹਾਡੇ ਕੋਲ ਹੈ।
ਮੈਂ ਤਾਂ ਕਲਰ ਕਿਹੜੇ ਕੰਮ ਤੇ ਗਿਆ ਸੀ।
ਬਾਹਰ ਕੰਮ ਤੇ ਗਏ ਸੀਗੇ ਤੇ ਇਹਨਾਂ ਨੂੰ ਫੋਨ ਗਿਆ ਸੀ ਤੇ ਵਾਪਿਸ ਆ ਗਏ ਤੇ ਇਹਨਾਂ ਨੇ ਮੈਨੂੰ ਆ ਕੇ ਭਰਤੀ ਕਰਾਇਆ।
ਠੀਕ।
ਇਲੈਕਸ਼ਨ ਦਾ ਰੌਲਾ ਸੀ ਪਹਿਲੇ ਤੇ ਕਈ ਚਿਰ ਪਹਿਲਾਂ ਮਾੜੀ ਮਾੜੀ ਗੱਲ ਤੇ ਲੜਾਈਆਂ ਚੱਲਦੀਆਂ ਰਹਿੰਦੀਆਂ ਸੀ ਤੇ ਮੈਂ ਲਗਾਤਾਰ ਹੋ ਗਿਆ ਮੈਨੂੰ ਤਾਂ ਵੀ ਆਪਣੇ ਉੱਥੇ ਮੈਂ ਕੰਮ ਤੇ ਜਾਂਦਾ, ਮੈਂ ਡੇਲੀ, ਮੈਂ ਇੱਕ ਦਿਹਾੜੀਦਾਰ ਬੰਦਾ ਤੇ ਮੈਂ ਡੇਲੀ ਕੰਮ ਤੇ ਜਾਂਦਾ ਤੇ ਉਹਨਾਂ ਨੇ ਰੈਕੀ ਕਰਕੇ ਮੇਰੀ ਮਿਸਿਸ ਜੀ ਬੱਚਿਆਂ ਨੂੰ ਛੱਡਣ ਗਈ ਸਕੂਲ, ਸਕੂਲ ਛੱਡ ਕੇ ਜਦੋਂ ਵਾਪਸ ਇਕੱਲੇ ਵਾਪਸ ਆ ਰਹੇ ਸੀਗੇ ਤੇ ਉਹਨਾਂ ਨੇ ਮੇਰੀ ਮਿਸਿਸ ਨੂੰ ਫੜ ਕੇ ਅੰਦਰ ਮੂੰਹ ਬੰਨੀ ਰੱਖਿਆ, ਨਾਲ ਕੁੱਟਿਆ ਮਾਰਿਆ ਕੁਛ ਮਾੜਾ ਮੋਟਾ ਇਹਦੇ ਜਾਂ ਦੇਖ ਲਓ ਕੱਪੜੇ ਪੱਟੇ ਤੇ ਸਾਰਾ ਤੇ ਇੰਨਾ ਕੁੱਟਿਆ ਮਾਰਿਆ। ਜਦੋਂ ਮੈਂ ਉੱਥੇ ਕੰਮ ਤੇ ਸੁਣਿਆ ਨਾ ਇੰਨੀ ਗੱਲ ਤੇ ਮੇਰੇ ਪੈਰਾਂ ਤੋਂ ਜ਼ਮੀਨ ਖਿਸਕ ਗਈ ਵੀ ਮੈਂ ਘਰੇ ਨਹੀਂ ਸੀ ਤੇ ਮੇਰੇ ਘਰ ਦੀ ਨੂੰ ਇਹਨਾਂ ਨੇ ਫੜ ਕੇ ਕੁੱਟਿਆ। ਮੈਂ ਉੱਥੋਂ ਫਟਾਫਟ ਆਇਆ, ਮੈਂ ਉੱਥੋਂ ਮੋਟਰਸਾਈਕਲ ਤੇ ਉੱਥੋਂ ਬੱਸ ਤੇ ਚੜਿਆ ਕਲਰ ਖੇੜੇ ਤੋਂ ਤੇ ਆ ਕੇ ਫਿਰ ਮੈਂ ਘਰੇ ਗਿਆ, ਘਰੋਂ ਦੀ ਮੈਂ ਮਿਸੀ ਨੂੰ ਲੈ ਕੇ ਆਇਆ ਕਿਉਂਕਿ ਕੋਈ ਵੀ ਹੈ ਨਹੀਂ ਸੀ ਨੇੜੇ ਤੇ।
ਵਜ੍ਹਾ ਰੰਜਿਸ਼ ਕੀ ਹੈ ਜੀ?
ਰੰਜਿਸ਼ ਹੀ ਇਲੈਕਸ਼ਨ ਦਾ ਰੌਲਾ ਸੀ ਜੀ ਪਹਿਲਾਂ ਇਹ।
ਦੂਜਾ ਪਕਸ਼ ਵੀ ਭਰਤੀ ਹੋਇਆ, ਉਹਨਾਂ ਦੋਸ਼ ਲਾਏ ਆ ਵੀ ਸਾਡੇ ਤੇ ਹਮਲਾ ਕਰਾਇਆ, ਕੁੱਟਿਆ।
ਨਹੀਂ ਜੀ, ਸਾਡਾ ਤਾਂ ਵੀ ਕੋਈ ਗੱਲ ਹੀ ਨਹੀਂ ਜੀ। ਮੈਂ ਤਾਂ ਇਹਨੂੰ ਆਪਦੀ ਮਿਸੀ ਨੂੰ ਘਰੇ ਇੱਥੇ ਲੈ ਕੇ ਆਇਆ ਹਸਪੀਟਲ।
ਮੈਨੂੰ ਤਾਂ ਹੁਣੇ ਇੰਟੀਮੇਸ਼ਨ ਮਿਲੀ ਸੀ, ਕੋਈ ਦੋ ਗੁੱਟਾਂ ਦੇ ਵਿੱਚ ਕੋਈ ਲੜਾਈ ਹੋਈ ਹੈ। ਪਹਿਲਾਂ ਨੀਸ਼ਾ ਰਾਣੀ ਇੱਥੇ ਦਾਖਲ ਹੋਈ ਸੀ, ਜਿਹੜੀ ਮੌਜੂਦਾ ਨੀਸ਼ਾ ਰਾਣੀ ਵਾਈਫ ਆਫ ਜਸਪਾਲ ਸਿੰਘ, ਮੌਜੂਦਾ ਆਪਣੀ ਪੰਚਾਇਤ ਮੈਂਬਰ ਆ, ਤੇ ਉਹ ਦਾਖਲ ਹੋਈ ਸੀ। ਉਸ ਤੋਂ ਬਾਅਦ ਇੱਕ ਹੁਣ ਰਾਮ ਸਿੰਘ ਦਾਖਲ ਹੋਇਆ। ਇਹਨਾਂ ਦੀ ਆਪ ਦੀ ਕੋਈ ਪਾਣੀ ਪੂਣੀ ਦੀ ਜਾਂ ਪੁਰਾਣੀਆਂ ਕੋਈ ਵਜ੍ਹਾ ਰੰਜਿਸ਼ ਸੀ, ਜਿੰਨੀ ਕਿ ਮੈਨੂੰ ਪੁੱਛ ਕੇ ਇਸ ਤੋਂ ਪਤਾ ਲੱਗਿਆ ਤੇ ਮੈਂ ਉਹਨਾਂ ਦਾ ਹੁਣ ਪਤਾ ਲਿਆ ਸੀਗਾ। ਹੁਣ ਐਮਐਲਆਰ ਆਊਗੀ, ਉਹਨਾਂ ਦੇ ਮੁਤਾਬਕ ਆਪਾਂ ਐਫਆਈਆਰ ਰਜਿਸਟਰਡ ਕਰਾਂਗੇ। ਬਿਆਨ ਲਿਖਾਉਣਗੇ, ਜੋ ਇਹਨਾਂ ਦੇ ਬਿਆਨਾਂ 'ਚ ਲਿਖਾਉਣਗੇ, ਵੈਰੀਫਾਈ ਕਰਕੇ ਆਪਾਂ ਮੁਕੱਦਮਾ ਰਜਿਸਟਰ ਕਰਾਂਗੇ।
ਸਰ, ਇਸ ਤਰ੍ਹਾਂ ਸ਼ਹਿਰ ਦਾ ਮਾਹੌਲ ਖਰਾਬ ਕਰ ਰਹੇ ਹੈ, ਕਿਸ ਤਰ੍ਹਾਂ ਦੀ ਕਾਨੂੰਨੀ ਕਾਰਵਾਈ ਕੀਤੀ ਜਾਵੇਗੀ ਸਰ?
ਇਹਨਾਂ ਨੂੰ ਪਹਿਲਾਂ ਤੁਹਾਨੂੰ ਵੈਰੀਫਾਈ ਕਰ ਲਈਏ ਵੀ ਕੀ ਸੀ ਇਹਨਾਂ ਦੇ ਅਗੇਂਸਟ ਜੋ ਬਣਦੀ ਹੈ, ਜੋ ਐਮਐਲਆਰ ਦੇ ਥਰੂ ਜੋ ਕੁਝ ਆਪਾਂ ਨੂੰ ਲੋਕ ਆਉਂਦਾ, ਡਾਕਟਰ ਦੀ ਓਪੀਨੀਅਨ ਆਉਂਦੀ ਹੈ, ਉਹਨਾਂ ਦੇ ਮੁਕੱਦਮੇ ਰਜਿਸਟਰ ਕਰਾਂਗੇ। ਕਦੇ ਵੀ ਇਸ ਸ਼ਹਿਰ ਦਾ ਮਾਹੌਲ ਖਰਾਬ ਨਹੀਂ ਹੋਣ ਦਿੱਤਾ ਜਾਊਗਾ।
ਸੱਟਾਂ ਕਿਸ ਤਰ੍ਹਾਂ ਦੀਆਂ ਨੇ?
ਸੱਟਾਂ ਤਾਂ ਇਸ ਵਾਰੀ ਹੁਣ ਮੈਂ ਦੇਖੀਆਂ, ਸੱਟਾਂ ਤਾਂ ਲੱਗੀਆਂ ਹੋਈਆਂ। ਜਿਹੜੀ ਲੇਡੀਜ਼ ਦੇ ਵੀ ਕੁਝ ਸੱਟਾਂ ਲੱਗੀਆਂ, ਜਿਹੜਾ ਰਾਮ ਸਿੰਘ ਆ ਉਹਦੇ ਵੀ ਕੁਝ ਜ਼ਿਆਦਾ ਸੱਟਾਂ ਲੱਗਦੀਆਂ, ਪਰ ਉਹ ਐਮਐਲਆਰ ਚ ਆਊ ਆਪਾਂ ਨੂੰ ਵੀ ਕੀ ਗ੍ਰੀਵੀਅਸ ਆਉਂਦੀ ਆ, ਕੀ ਸ਼ਾਰਪ ਆਉਂਦੀ ਹੈ।
ਠੀਕ ਹੈ ਜੀ।
ਮਾਮਲਾ ਕੋਈ ਮਾਮਲਾ ਨਹੀਂ ਜੀ, ਆਪਾਂ ਘਰ ਦਾ ਬੁੜੀਆਂ ਦਾ ਰੌਲਾ ਸੀਗਾ ਤੇ ਇੱਕ ਮੈਂਬਰਾਣੀ ਹੈਗੀ ਆ, ਬਸ।
ਕਿੰਨੇ ਬੰਦੇ ਨੇ ਹਮਲਾ ਕੀਤਾ?
8-9 ਜਣੇ ਸੀਗੇ ਜੀ।
ਕਾਹਦੇ ਨਾਲ ਮਾਰਿਆ ਜੀ?
ਮੁਸਤਫੇ ਸੀ, ਕਾਪੇ ਸੀਗੇ, ਕਿਰਪਾਨਾਂ ਸੀਗੇ, ਕਿਰਪਾਨਾਂ ਨਾਲ ਵੱਢਿਆ। ਹਾਂਜੀ।
ਕਿੰਨੇ ਵਾਰ ਕੀਤੇ ਆ?
ਵਾਰ ਤਾਂ ਹੁਣ ਕਹਿ ਨਹੀਂ ਸਕਦੇ, ਡਾਕਟਰ ਸਾਹਿਬ ਹੀ ਦੱਸਣਗੇ।
ਕਿੱਥੇ ਕਿੱਥੇ ਸੱਟਾਂ ਵੱਜੀਆਂ?
ਸਿਰ ਤੇ ਵੱਜੀਆਂ, ਲੱਤਾਂ, ਬਾਹਾਂ, ਜਾਣੀ ਕਿ ਸਾਰੀਆਂ ਵੱਡੀਆਂ ਜੀ।
ਸਾਰਾ ਪੁਰਾਣਾ ਇਲੈਕਸ਼ਨ ਦਾ ਹੀ ਰੌਲਾ ਸੀਗਾ ਬਸ, ਹੋਰ ਕੁਝ ਵੀ ਨਹੀਂ। ਹਾਂਜੀ, ਬਸ ਅੱਜ ਸਵੇਰ ਬੱਚਿਆਂ ਨੂੰ ਸਕੂਲੋਂ ਛੱਡ ਕੇ ਵਾਪਿਸ ਆਈ ਜਾਂਦੀ ਸੀ ਮੈਂ ਤੇ ਉਹਨਾਂ ਨੇ ਮਤਲਬ ਰਸਤਾ ਮੇਰਾ ਰੋਕਿਆ, ਰੋਕ ਤੇ ਕਮਰੇ 'ਚ ਲੈ ਗਿਆ। ਤਿੰਨ ਬੰਦੇ ਸੀਗੇ ਉਹਨਾਂ ਦੇ, ਕਮਰੇ 'ਚ ਲਿਜਾ ਕੇ ਮੈਨੂੰ ਕੁੱਟਮਾਰ ਕੀਤੀ, ਧੱਕਾ ਕੀਤਾ ਗਿਆ ਮੇਰੇ ਨਾਲ। ਫਿਰ ਉਹਨਾਂ ਦੀ ਜਨਾਨੀਆਂ ਆ ਕੇ ਉਹਨਾਂ ਨੇ ਬਹੁਤ ਧੱਕਾ ਕੀਤਾ, ਮਤਲਬ ਮੂੰਹ ਬੰਦ ਕਰਕੇ ਕੁੱਟਮਾਰ ਬਹੁਤ ਕੀਤੀ ਹੈ ਮੇਰੇ ਨਾਲ। ਕਿਸੇ ਨੇ ਨਹੀਂ ਛਡਾਇਆ ਆਪਾਂ ਨੂੰ, ਪੂਰੀ ਗਲੀ ਭਰੀ ਪਈ ਸੀ ਸਾਰਿਆਂ ਦੀ।
ਦੂਜਾ ਪਕਸ਼ ਵੀ ਭਰਤੀ ਹੋਇਆ, ਕਹਿੰਦਾ ਉਹਨਾਂ ਸੱਟਾਂ ਵੱਜੀਆਂ ਵਾ।
ਮੈਨੂੰ ਉਹਨਾਂ ਦਾ ਕੁਝ ਵੀ ਨਹੀਂ ਪਤਾ ਆ, ਮੇਰਾ ਹਸਬੰਡ ਤੁਹਾਡੇ ਕੋਲ ਹੈ।
ਮੈਂ ਤਾਂ ਕਲਰ ਕਿਹੜੇ ਕੰਮ ਤੇ ਗਿਆ ਸੀ।
ਇੱਕ ਮਿੰਟ।
ਬਾਹਰ ਕੰਮ ਤੇ ਗਏ ਸੀਗੇ ਤੇ ਇਹਨਾਂ ਨੂੰ ਫੋਨ ਗਿਆ ਸੀ ਤੇ ਵਾਪਿਸ ਆ ਗਏ ਤੇ ਇਹਨਾਂ ਨੇ ਮੈਨੂੰ ਆ ਕੇ ਭਰਤੀ ਕਰਾਇਆ।
ਠੀਕ।
ਇਲੈਕਸ਼ਨ ਦਾ ਰੌਲਾ ਸੀ ਪਹਿਲੇ ਤੇ ਕਈ ਚਿਰ ਪਹਿਲਾਂ ਮਾੜੀ ਮਾੜੀ ਗੱਲ ਤੇ ਲੜਾਈਆਂ ਚੱਲਦੀਆਂ ਰਹਿੰਦੀਆਂ ਸੀ ਤੇ ਮੈਂ ਲਗਾਤਾਰ ਹੋ ਗਿਆ ਮੈਨੂੰ ਤਾਂ ਵੀ ਆਪਣੇ ਇੱਥੇ ਮੈਂ ਕੰਮ ਤੇ ਜਾਂਦਾ, ਮੈਂ ਡੇਲੀ, ਮੈਂ ਇੱਕ ਦਿਹਾੜੀਦਾਰ ਬੰਦਾ ਤੇ ਮੈਂ ਡੇਲੀ ਕੰਮ ਤੇ ਜਾਂਦਾ ਤੇ ਉਹਨਾਂ ਨੇ ਰੈਕੀ ਕਰਕੇ ਮੇਰੀ ਮਿਸਿਸ ਜੀ ਬੱਚਿਆਂ ਨੂੰ ਛੱਡਣ ਗਈ ਸਕੂਲ, ਸਕੂਲ ਛੱਡ ਕੇ ਜਦੋਂ ਵਾਪਸ ਇਕੱਲੇ ਵਾਪਸ ਆ ਰਹੇ ਸੀਗੇ ਤੇ ਉਹਨਾਂ ਨੇ ਮੇਰੀ ਮਿਸਿਸ ਨੂੰ ਫੜ ਕੇ ਅੰਦਰ ਮੂੰਹ ਬੰਨੀ ਰੱਖਿਆ, ਨਾਲ ਕੁੱਟਿਆ ਮਾਰਿਆ ਕੁਛ ਮਾੜਾ ਮੋਟਾ ਇਹਦੇ ਜਾਂ ਦੇਖ ਲਓ ਕੱਪੜੇ ਪੱਟੇ ਤੇ ਸਾਰਾ ਤੇ ਇੰਨਾ ਕੁੱਟਿਆ ਮਾਰਿਆ। ਜਦੋਂ ਮੈਂ ਉੱਥੇ ਕੰਮ ਤੇ ਸੁਣਿਆ ਨਾ ਇੰਨੀ ਗੱਲ ਤੇ ਮੇਰੇ ਪੈਰਾਂ ਤੋਂ ਜ਼ਮੀਨ ਖਿਸਕ ਗਈ ਵੀ ਮੈਂ ਘਰੇ ਨਹੀਂ ਸੀ ਤੇ ਮੇਰੇ ਘਰ ਦੀ ਨੂੰ ਇਹਨਾਂ ਨੇ ਫੜ ਕੇ ਕੁੱਟਿਆ। ਮੈਂ ਉੱਥੋਂ ਫਟਾਫਟ ਆਇਆ, ਮੈਂ ਉੱਥੋਂ ਮੋਟਰਸਾਈਕਲ ਤੇ ਉੱਥੋਂ ਬੱਸ ਤੇ ਚੜਿਆ ਕਲਰ ਖੜੇ ਤੋਂ ਤੇ ਆ ਕੇ ਫਿਰ ਮੈਂ ਘਰੇ ਗਿਆ, ਘਰੋਂ ਦੀ ਮੈਂ ਮਿਸੀ ਨੂੰ ਲੈ ਕੇ ਆਇਆ ਕਿਉਂਕਿ ਕੋਈ ਵੀ ਹੈ ਨਹੀਂ ਸੀ ਨੇੜੇ ਤੇ।
ਵਜ੍ਹਾ ਰੰਜਿਸ਼ ਕੀ ਹੈ ਜੀ?
ਰੰਜਿਸ਼ ਹੀ ਹੈ, ਇਲੈਕਸ਼ਨ ਦਾ ਰੌਲਾ ਸੀ ਜੀ ਪਹਿਲਾਂ ਇਹ।
ਦੂਜਾ ਪਕਸ਼ ਵੀ ਭਰਤੀ ਹੋਇਆ, ਉਹਨਾਂ ਦੋਸ਼ ਲਾਏ ਆ ਵੀ ਸਾਡੇ ਤੇ ਹਮਲਾ ਕਰਾਇਆ, ਕੁੱਟਿਆ।
ਨਹੀਂ ਜੀ, ਸਾਡਾ ਤਾਂ ਕੋਈ ਗੱਲ ਹੀ ਨਹੀਂ ਜੀ। ਮੈਂ ਤਾਂ ਇਹਨੂੰ ਆਪਦੀ ਮਿਸੀ ਨੂੰ ਘਰੇ ਇੱਥੇ ਲੈ ਕੇ ਆਇਆ ਹਸਪੀਟਲ।
ਮੈਨੂੰ ਤਾਂ ਹੁਣੇ ਇੰਟੀਮੇਸ਼ਨ ਮਿਲੀ ਸੀ, ਕੋਈ ਦੋ ਗੁੱਟਾਂ ਦੇ ਵਿੱਚ ਕੋਈ ਲੜਾਈ ਹੋਈ ਹੈ। ਪਹਿਲਾਂ ਨੀਸ਼ਾ ਰਾਣੀ ਇੱਥੇ ਦਾਖਲ ਹੋਈ ਸੀ, ਜਿਹੜੀ ਮੌਜੂਦਾ ਨੀਸ਼ਾ ਰਾਣੀ ਵਾਈਫ ਆਫ ਜਸਪਾਲ ਸਿੰਘ, ਮੌਜੂਦਾ ਆਪਣੀ ਪੰਚਾਇਤ ਮੈਂਬਰ ਆ, ਤੇ ਉਹ ਦਾਖਲ ਹੋਈ ਸੀ। ਉਸ ਤੋਂ ਬਾਅਦ ਇੱਕ ਹੁਣ ਰਾਮ ਸਿੰਘ ਦਾਖਲ ਹੋਇਆ। ਇਹਨਾਂ ਦੀ ਆਪ ਦੀ ਕੋਈ ਪਾਣੀ ਪੂਣੀ ਦੀ ਜਾਂ ਪੁਰਾਣੀਆਂ ਕੋਈ ਵਜ੍ਹਾ ਰੰਜਿਸ਼ ਸੀ, ਜਿੰਨੀ ਕਿ ਮੈਨੂੰ ਪੁੱਛ ਕੇ ਇਸ ਤੋਂ ਪਤਾ ਲੱਗਿਆ ਤੇ ਮੈਂ ਉਹਨਾਂ ਦਾ ਹੁਣ ਪਤਾ ਲਿਆ ਸੀਗਾ। ਹੁਣ ਐਮਐਲਆਰ ਆਊਗੀ, ਉਹਨਾਂ ਦੇ ਮੁਤਾਬਕ ਆਪਾਂ ਐਫਆਈਆਰ ਰਜਿਸਟਰਡ ਕਰਾਂਗੇ। ਬਿਆਨ ਲਿਖਾਉਣਗੇ, ਜੋ ਇਹਨਾਂ ਦੇ ਬਿਆਨਾਂ 'ਚ ਲਿਖਾਉਣਗੇ, ਵੈਰੀਫਾਈ ਕਰਕੇ ਆਪਾਂ ਮੁਕੱਦਮਾ ਰਜਿਸਟਰ ਕਰਾਂਗੇ।
ਸਰ, ਇਸ ਤਰ੍ਹਾਂ ਸ਼ਹਿਰ ਦਾ ਮਾਹੌਲ ਖਰਾਬ ਕਰ ਰਹੇ ਹੈ, ਕਿਸ ਤਰ੍ਹਾਂ ਦੀ ਕਾਨੂੰਨੀ ਕਾਰਵਾਈ ਕੀਤੀ ਜਾਵੇਗੀ ਸਰ?
ਇਹਨਾਂ ਨੂੰ ਪਹਿਲਾਂ ਤੁਹਾਨੂੰ ਵੈਰੀਫਾਈ ਕਰ ਲਈਏ ਵੀ ਕੀ ਸੀ ਇਹਨਾਂ ਦੇ ਅਗੇਂਸਟ ਜੋ ਬਣਦੀ ਹੈ, ਜੋ ਐਮਐਲਆਰ ਦੇ ਥਰੂ ਜੋ ਕੁਝ ਆਪਾਂ ਨੂੰ ਲੋਕ ਆਉਂਦਾ, ਡਾਕਟਰ ਦੀ ਓਪੀਨੀਅਨ ਆਉਂਦੀ ਹੈ, ਉਹਨਾਂ ਦੇ ਮੁਕੱਦਮੇ ਰਜਿਸਟਰ ਕਰਾਂਗੇ। ਕਦੇ ਵੀ ਇਸ ਸ਼ਹਿਰ ਦਾ ਮਾਹੌਲ ਖਰਾਬ ਨਹੀਂ ਹੋਣ ਦਿੱਤਾ ਜਾਊਗਾ।
ਸੱਟਾਂ ਕਿਸ ਤਰ੍ਹਾਂ ਦੀਆਂ ਨੇ?
ਸੱਟਾਂ ਤਾਂ ਇਸ ਵਾਰੀ ਹੁਣ ਮੈਂ ਦੇਖੀਆਂ, ਸੱਟਾਂ ਤਾਂ ਲੱਗੀਆਂ ਹੋਈਆਂ। ਜਿਹੜੀ ਲੇਡੀਜ਼ ਦੇ ਵੀ ਕੁਝ ਸੱਟਾਂ ਲੱਗੀਆਂ, ਜਿਹੜਾ ਰਾਮ ਸਿੰਘ ਆ ਉਹਦੇ ਵੀ ਕੁਝ ਜ਼ਿਆਦਾ ਸੱਟਾਂ ਲੱਗਦੀਆਂ, ਪਰ ਉਹ ਐਮਐਲਆਰ ਚ ਆਊ ਆਪਾਂ ਨੂੰ ਵੀ ਕੀ ਗ੍ਰੀਵੀਅਸ ਆਉਂਦੀ ਆ, ਕੀ ਸ਼ਾਰਪ ਆਉਂਦੀ ਹੈ।
ਠੀਕ ਹੈ ਜੀ।
ਮਾਮਲਾ ਕੋਈ ਮਾਮਲਾ ਨਹੀਂ ਜੀ, ਆਪਾਂ ਘਰ ਦਾ ਬੁੜੀਆਂ ਦਾ ਰੌਲਾ ਸੀਗਾ ਤੇ ਇੱਕ ਮੈਂਬਰਾਣੀ ਹੈਗੀ ਆ, ਬਸ।
ਕਿੰਨੇ ਬੰਦੇ ਨੇ ਹਮਲਾ ਕੀਤਾ?
8-9 ਜਣੇ ਸੀਗੇ ਜੀ।
ਕਾਹਦੇ ਨਾਲ ਮਾਰਿਆ ਜੀ?
ਮੁਸਤਫੇ ਸੀ, ਕਾਪੇ ਸੀਗੇ, ਕਿਰਪਾਨਾਂ ਸੀਗੇ, ਕਿਰਪਾਨਾਂ ਨਾਲ ਵੱਢਿਆ।
ਹਾਂਜੀ।
ਕਿੰਨੇ ਵਾਰ ਕੀਤੇ ਆ?
ਵਾਰ ਤਾਂ ਹੁਣ ਕਹਿ ਨਹੀਂ ਸਕਦੇ, ਡਾਕਟਰ ਸਾਹਿਬ ਹੀ ਦੱਸਣਗੇ।
ਕਿੱਥੇ ਕਿੱਥੇ ਸੱਟਾਂ ਵੱਜੀਆਂ?
ਸਿਰ ਤੇ ਵੱਜੀਆਂ, ਲੱਤਾਂ, ਬਾਹਾਂ, ਜਾਣੀ ਸਾਰੀਆਂ ਵੱਡੀਆਂ ਜੀ।
ਸਾਰਾ ਪੁਰਾਣਾ ਇਲੈਕਸ਼ਨ ਦਾ ਹੀ ਰੌਲਾ ਸੀਗਾ ਬਸ, ਹੋਰ ਕੁਝ ਵੀ ਨਹੀਂ। ਹਾਂਜੀ, ਬਸ ਅੱਜ ਸਵੇਰ ਬੱਚਿਆਂ ਨੂੰ ਸਕੂਲੋਂ ਛੱਡ ਕੇ ਵਾਪਿਸ ਆਈ ਜਾਂਦੀ ਸੀ ਮੈਂ ਤੇ ਉਹਨਾਂ ਨੇ ਮਤਲਬ ਰਸਤਾ ਮੇਰਾ ਰੋਕਿਆ, ਰੋਕ ਤੇ ਕਮਰੇ 'ਚ ਲੈ ਗਿਆ। ਤਿੰਨ ਬੰਦੇ ਸੀਗੇ ਉਹਨਾਂ ਦੇ, ਕਮਰੇ 'ਚ ਲਿਜਾ ਕੇ ਮੈਨੂੰ ਕੁੱਟਮਾਰ ਕੀਤੀ, ਧੱਕਾ ਕੀਤਾ ਗਿਆ ਮੇਰੇ ਨਾਲ। ਫਿਰ ਉਹਨਾਂ ਦੀ ਜਨਾਨੀਆਂ ਆ ਕੇ ਉਹਨਾਂ ਨੇ ਬਹੁਤ ਧੱਕਾ ਕੀਤਾ, ਮਤਲਬ ਮੂੰਹ ਬੰਦ ਕਰਕੇ ਕੁੱਟਮਾਰ ਬਹੁਤ ਕੀਤੀ ਹੈ ਮੇਰੇ ਨਾਲ। ਕਿਸੇ ਨੇ ਨਹੀਂ ਛਡਾਇਆ ਆਪਾਂ ਨੂੰ, ਪੂਰੀ ਗਲੀ ਭਰੀ ਪਈ ਸੀ ਸਾਰਿਆਂ ਦੀ।
ਦੂਜਾ ਪਕਸ਼ ਵੀ ਭਰਤੀ ਹੋਇਆ, ਕਹਿੰਦਾ ਉਹਨਾਂ ਸੱਟਾਂ ਵੱਜੀਆਂ ਵਾਵਾ।
ਮੈਨੂੰ ਉਹਨਾਂ ਦਾ ਕੁਝ ਵੀ ਨਹੀਂ ਪਤਾ ਆ, ਮੇਰਾ ਹਸਬੰਡ ਤੁਹਾਡੇ ਕੋਲ ਹੈ।
ਮੈਂ ਤਾਂ ਕਲਰ ਕਿਹੜੇ ਕੰਮ ਤੇ ਗਿਆ ਸੀ।
ਇੱਕ ਮਿੰਟ।
ਬਾਹਰ ਕੰਮ ਤੇ ਗਏ ਸੀਗੇ ਤੇ ਇਹਨਾਂ ਨੂੰ ਫੋਨ ਗਿਆ ਸੀ ਤੇ ਵਾਪਿਸ ਆ ਗਏ ਤੇ ਇਹਨਾਂ ਨੇ ਮੈਨੂੰ ਆ ਕੇ ਭਰਤੀ ਕਰਾਇਆ।
ਠੀਕ।
ਇਲੈਕਸ਼ਨ ਦਾ ਰੌਲਾ ਸੀ ਪਹਿਲੇ ਤੇ ਕਈ ਚਿਰ ਪਹਿਲਾਂ ਮਾੜੀ ਮਾੜੀ ਗੱਲ ਤੇ ਲੜਾਈਆਂ ਚੱਲਦੀਆਂ ਰਹਿੰਦੀਆਂ ਸੀ ਤੇ ਮੈਂ ਲਗਾਤਾਰ ਹੋ ਗਿਆ ਮੈਨੂੰ ਤਾਂ ਵੀ ਆਪਣੇ ਉੱਥੇ ਮੈਂ ਕੰਮ ਤੇ ਜਾਂਦਾ, ਮੈਂ ਡੇਲੀ, ਮੈਂ ਇੱਕ ਦਿਹਾੜੀਦਾਰ ਬੰਦਾ ਤੇ ਮੈਂ ਡੇਲੀ ਕੰਮ ਤੇ ਜਾਂਦਾ ਤੇ ਉਹਨਾਂ ਨੇ ਰੈਕੀ ਕਰਕੇ ਮੇਰੀ ਮਿਸਿਸ ਜੀ ਬੱਚਿਆਂ ਨੂੰ ਛੱਡਣ ਗਈ ਸਕੂਲ, ਸਕੂਲ ਛੱਡ ਕੇ ਜਦੋਂ ਵਾਪਸ ਇਕੱਲੇ ਵਾਪਸ ਆ ਰਹੇ ਸੀਗੇ ਤੇ ਉਹਨਾਂ ਨੇ ਮੇਰੀ ਮਿਸਿਸ ਨੂੰ ਫੜ ਕੇ ਅੰਦਰ ਮੂੰਹ ਬੰਨੀ ਰੱਖਿਆ, ਨਾਲ ਕੁੱਟਿਆ ਮਾਰਿਆ ਕੁਛ ਮਾੜਾ ਮੋਟਾ ਇਹਦੇ ਜਾਂ ਦੇਖ ਲਓ ਕੱਪੜੇ ਪੱਟੇ ਤੇ ਸਾਰਾ ਤੇ ਇੰਨਾ ਕੁੱਟਿਆ ਮਾਰਿਆ। ਜਦੋਂ ਮੈਂ ਉੱਥੇ ਕੰਮ ਤੇ ਸੁਣਿਆ ਨਾ ਇੰਨੀ ਗੱਲ ਤੇ ਮੇਰੇ ਪੈਰਾਂ ਤੋਂ ਜ਼ਮੀਨ ਖਿਸਕ ਗਈ ਵੀ ਮੈਂ ਘਰੇ ਨਹੀਂ ਸੀ ਤੇ ਮੇਰੇ ਘਰ ਦੀ ਨੂੰ ਇਹਨਾਂ ਨੇ ਫੜ ਕੇ ਕੁੱਟਿਆ। ਮੈਂ ਉੱਥੋਂ ਫਟਾਫਟ ਆਇਆ, ਮੈਂ ਉੱਥੋਂ ਮੋਟਰਸਾਈਕਲ ਤੇ ਉੱਥੋਂ ਬੱਸ ਤੇ ਚੜਿਆ ਕਲਰ ਖੜੇ ਤੋਂ ਤੇ ਆ ਕੇ ਫਿਰ ਮੈਂ ਘਰੇ ਗਿਆ, ਘਰੋਂ ਦੀ ਮੈਂ ਮਿਸੀ ਨੂੰ ਲੈ ਕੇ ਆਇਆ ਕਿਉਂਕਿ ਕੋਈ ਵੀ ਹੈ ਨਹੀਂ ਸੀ ਨੇੜੇ ਤੇ।
ਵਜ੍ਹਾ ਰੰਜਿਸ਼ ਕੀ ਹੈ ਜੀ?
ਰੰਜਿਸ਼ ਹੀ ਇਲੈਕਸ਼ਨ ਦਾ ਰੌਲਾ ਸੀ ਜੀ ਪਹਿਲਾਂ ਇਹ।
ਦੂਜਾ ਪਕਸ਼ ਵੀ ਭਰਤੀ ਹੋਇਆ, ਉਹਨਾਂ ਦੋਸ਼ ਲਾਏ ਆ ਵੀ ਸਾਡੇ ਤੇ ਹਮਲਾ ਕਰਾਇਆ, ਕੁੱਟਿਆ।
ਨਹੀਂ ਜੀ, ਸਾਡਾ ਤਾਂ ਕੋਈ ਗੱਲ ਹੀ ਨਹੀਂ ਜੀ। ਮੈਂ ਤਾਂ ਇਹਨੂੰ ਆਪਦੀ ਮਿਸੀ ਨੂੰ ਘਰੇ ਇੱਥੇ ਲੈ ਕੇ ਆਇਆ ਹਸਪੀਟਲ।
ਮੈਨੂੰ ਤਾਂ ਹੁਣੇ ਇੰਟੀਮੇਸ਼ਨ ਮਿਲੀ ਸੀ, ਕੋਈ ਦੋ ਗੁੱਟਾਂ ਦੇ ਵਿੱਚ ਕੋਈ ਲੜਾਈ ਹੋਈ ਹੈ। ਪਹਿਲਾਂ ਨੀਸ਼ਾ ਰਾਣੀ ਇੱਥੇ ਦਾਖਲ ਹੋਈ ਸੀ, ਜਿਹੜੀ ਮੌਜੂਦਾ ਨੀਸ਼ਾ ਰਾਣੀ ਵਾਈਫ ਆਫ ਜਸਪਾਲ ਸਿੰਘ, ਮੌਜੂਦਾ ਆਪਣੀ ਪੰਚਾਇਤ ਮੈਂਬਰ ਆ, ਤੇ ਉਹ ਦਾਖਲ ਹੋਈ ਸੀ। ਉਸ ਤੋਂ ਬਾਅਦ ਇੱਕ ਹੁਣ ਰਾਮ ਸਿੰਘ ਦਾਖਲ ਹੋਇਆ। ਇਹਨਾਂ ਦੀ ਆਪ ਦੀ ਕੋਈ ਪਾਣੀ ਪੂਣੀ ਦੀ ਜਾਂ ਪੁਰਾਣੀਆਂ ਕੋਈ ਵਜ੍ਹਾ ਰੰਜਿਸ਼ ਸੀ ਜਿੰਨੀ ਕਿ ਮੈਨੂੰ ਪੁੱਛ ਕੇ ਇਸ ਤੋਂ ਪਤਾ ਲੱਗਿਆ ਤੇ ਮੈਂ ਉਹਨਾਂ ਦਾ ਹੁਣ ਪਤਾ ਲਿਆ ਸੀਗਾ। ਹੁਣ MLR ਆਊਗੀ, ਉਹਨਾਂ ਦੇ ਮੁਤਾਬਕ ਆਪਾਂ FIR registered ਕਰਾਂਗੇ, ਬਿਆਨ ਲਿਖਾਉਣਗੇ, ਜੋ ਇਹਨਾਂ ਦੇ ਬਿਆਨਾਂ 'ਚ ਲਿਖਾਉਣਗੇ ਵੈਰੀਫਾਈ ਕਰਕੇ ਆਪਾਂ ਮੁਕੱਦਮਾ ਰਜਿਸਟਰਡ ਕਰਾਂਗੇ।
ਸਰ, ਇਸ ਤਰ੍ਹਾਂ ਸ਼ਹਿਰ ਦਾ ਮਾਹੌਲ ਖਰਾਬ ਕਰ ਰਹੇ ਹੈ, ਕਿਸ ਤਰ੍ਹਾਂ ਦੀ ਕਾਨੂੰਨੀ ਕਾਰਵਾਈ ਕੀਤੀ ਜਾਵੇਗੀ ਸਰ?
ਇਹਨਾਂ ਨੂੰ ਪਹਿਲਾਂ ਤੁਹਾਨੂੰ ਵੈਰੀਫਾਈ ਕਰ ਲਈਏ ਵੀ ਕੀ ਸੀ ਇਹਨਾਂ ਦੇ ਅਗੇਂਸਟ ਜੋ ਬਣਦੀ ਹੈ, ਜੋ MLR ਦੇ ਥਰੂ ਜੋ ਕੁਝ ਆਪਾਂ ਨੂੰ ਲੋਕ ਆਉਂਦਾ, ਡਾਕਟਰ ਦੀ ਓਪੀਨੀਅਨ ਆਉਂਦੀ ਹੈ, ਉਹਨਾਂ ਦੇ ਮੁਕੱਦਮੇ ਰਜਿਸਟਰ ਕਰਾਂਗੇ। ਕਦੇ ਵੀ ਇਸ ਸ਼ਹਿਰ ਦਾ ਮਾਹੌਲ ਖਰਾਬ ਨਹੀਂ ਹੋਣ ਦਿੱਤਾ ਜਾਊਗਾ।
ਸੱਟਾਂ ਕਿਸ ਤਰ੍ਹਾਂ ਦੀਆਂ ਨੇ?
ਸੱਟਾਂ ਤਾਂ ਇਸ ਵਾਰੀ ਹੁਣ ਮੈਂ ਦੇਖੀਆਂ, ਸੱਟਾਂ ਤਾਂ ਲੱਗੀਆਂ ਹੋਈਆਂ, ਜਿਹੜੀ ਲੇਡੀਜ਼ ਦੇ ਵੀ ਕੁਝ ਸੱਟਾਂ ਲੱਗੀਆਂ, ਜਿਹੜਾ ਰਾਮ ਸਿੰਘ ਆ ਉਹਦੇ ਵੀ ਕੁਝ ਜ਼ਿਆਦਾ ਸੱਟਾਂ ਲੱਗਦੀਆਂ, ਪਰ ਉਹ MLR ਚ ਆਊ ਆਪਾਂ ਨੂੰ ਵੀ ਕੀ ਗ੍ਰੀਵੀਅਸ ਆਉਂਦੀ ਆ, ਕੀ ਸ਼ਾਰਪ ਆਉਂਦੀ ਆ।
ਠੀਕ ਹੈ ਜੀ।
ਮਾਮਲਾ ਕੋਈ ਮਾਮਲਾ ਨਹੀਂ ਜੀ, ਆਪਾਂ ਘਰ ਦਾ ਬੁੜੀਆਂ ਦਾ ਰੌਲਾ ਸੀਗਾ ਤੇ ਇੱਕ ਮੈਂਬਰਾਣੀ ਹੈਗੀ ਆ, ਬਸ।
ਕਿੰਨੇ ਬੰਦੇ ਨੇ ਹਮਲਾ ਕੀਤਾ?
8-9 ਜਣੇ ਸੀਗੇ ਜੀ।
ਕਾਹਦੇ ਨਾਲ ਮਾਰਿਆ ਜੀ?
ਮੁਸਤਫੇ ਸੀ, ਕਾਪੇ ਸੀਗੇ, ਕਿਰਪਾਨਾਂ ਸੀਗੇ, ਕਿਰਪਾਨਾਂ ਨਾਲ ਵੱਢਿਆ। ਹਾਂਜੀ।
ਕਿੰਨੇ ਵਾਰ ਕੀਤੇ ਆ?
ਵਾਰ ਤਾਂ ਹੁਣ ਕਹਿ ਨਹੀਂ ਸਕਦੇ, ਡਾਕਟਰ ਸਾਹਿਬ ਹੀ ਦੱਸਣਗੇ।
ਕਿੱਥੇ ਕਿੱਥੇ ਸੱਟਾਂ ਵੱਜੀਆਂ?
ਸਿਰ ਤੇ ਵੱਜੀਆਂ, ਲੱਤਾਂ, ਬਾਹਾਂ, ਜਾਣੀ ਕਿ ਸਾਰੀਆਂ ਵੱਡੀਆਂ ਜੀ।
ਸਾਰਾ ਪੁਰਾਣਾ ਇਲੈਕਸ਼ਨ ਦਾ ਹੀ ਰੌਲਾ ਸੀਗਾ ਬਸ, ਹੋਰ ਕੁਝ ਵੀ ਨਹੀਂ। ਹਾਂਜੀ, ਬਸ ਅੱਜ ਸਵੇਰ ਬੱਚਿਆਂ ਨੂੰ ਸਕੂਲੋਂ ਛੱਡ ਕੇ ਵਾਪਿਸ ਆਈ ਜਾਂਦੀ ਸੀ ਮੈਂ ਤੇ ਉਹਨਾਂ ਨੇ ਮਤਲਬ ਰਸਤਾ ਮੇਰਾ ਰੋਕਿਆ, ਰੋਕ ਤੇ ਕਮਰੇ 'ਚ ਲੈ ਗਿਆ। ਤਿੰਨ ਬੰਦੇ ਸੀਗੇ ਉਹਨਾਂ ਦੇ, ਕਮਰੇ 'ਚ ਲਿਜਾ ਕੇ ਮੈਨੂੰ ਕੁੱਟਮਾਰ ਕੀਤੀ, ਧੱਕਾ ਕੀਤਾ ਗਿਆ ਮੇਰੇ ਨਾਲ। ਫਿਰ ਉਹਨਾਂ ਦੀ ਜਨਾਨੀਆਂ ਆ ਕੇ ਉਹਨਾਂ ਨੇ ਬਹੁਤ ਧੱਕਾ ਕੀਤਾ, ਮਤਲਬ ਮੂੰਹ ਬੰਦ ਕਰਕੇ ਕੁੱਟਮਾਰ ਬਹੁਤ ਕੀਤੀ ਹੈ ਮੇਰੇ ਨਾਲ। ਕਿਸੇ ਨੇ ਨਹੀਂ ਛਡਾਇਆ ਆਪਾਂ ਨੂੰ, ਪੂਰੀ ਗਲੀ ਭਰੀ ਪਈ ਸੀ ਸਾਰਿਆਂ ਦੀ।
ਦੂਜਾ ਪਕਸ਼ ਵੀ ਭਰਤੀ ਹੋਇਆ, ਕਹਿੰਦਾ ਉਹਨਾਂ ਸੱਟਾਂ ਵੱਜੀਆਂ ਵਾਵਾ।
ਮੈਨੂੰ ਉਹਨਾਂ ਦਾ ਕੁਝ ਵੀ ਨਹੀਂ ਪਤਾ ਆ, ਮੇਰਾ ਹਸਬੰਡ ਤੁਹਾਡੇ ਕੋਲ ਹੈ।
ਮੈਂ ਤਾਂ ਕਲਰ ਕਿਹੜੇ ਕੰਮ ਤੇ ਗਿਆ ਸੀ।
ਇੱਕ ਮਿੰਟ।
ਬਾਹਰ ਕੰਮ ਤੇ ਗਏ ਸੀਗੇ ਤੇ ਇਹਨਾਂ ਨੂੰ ਫੋਨ ਗਿਆ ਸੀ ਤੇ ਵਾਪਿਸ ਆ ਗਏ ਤੇ ਇਹਨਾਂ ਨੇ ਮੈਨੂੰ ਆ ਕੇ ਭਰਤੀ ਕਰਾਇਆ।
ਠੀਕ।
ਇਲੈਕਸ਼ਨ ਦਾ ਰੌਲਾ ਸੀ ਪਹਿਲੇ ਤੇ ਕਈ ਚਿਰ ਪਹਿਲਾਂ ਮਾੜੀ ਮਾੜੀ ਗੱਲ ਤੇ ਲੜਾਈਆਂ ਚੱਲਦੀਆਂ ਰਹਿੰਦੀਆਂ ਸੀ ਜੀ। ਤੇ ਮੈਂ ਲਗਾਤਾਰ ਹੋ ਗਿਆ ਮੈਨੂੰ ਤਾਂ ਵੀ ਆਪਣੇ ਇੱਥੇ ਮੈਂ ਕੰਮ ਤੇ ਜਾਂਦਾ, ਮੈਂ ਡੇਲੀ, ਮੈਂ ਕੋਈ ਦਿਹਾੜੀਦਾਰ ਬੰਦਾ ਤੇ ਮੈਂ ਡੇਲੀ ਕੰਮ ਤੇ ਜਾਂਦਾ ਤੇ ਉਹਨਾਂ ਨੇ ਰੈਕੀ ਕਰਕੇ ਮੇਰੀ ਮਿਸਿਸ ਜੀ ਬੱਚਿਆਂ ਨੂੰ ਛੱਡਣ ਗਈ ਸਕੂਲ, ਸਕੂਲ ਛੱਡ ਕੇ ਜਦੋਂ ਵਾਪਸ ਇਕੱਲੇ ਵਾਪਸ ਆ ਰਹੇ ਸੀਗੇ ਤੇ ਉਹਨਾਂ ਨੇ ਮੇਰੀ ਮਿਸਿਸ ਨੂੰ ਫੜ ਕੇ ਅੰਦਰ ਮੂੰਹ ਬੰਨੀ ਰੱਖਿਆ, ਨਾਲ ਕੁੱਟਿਆ ਮਾਰਿਆ ਕੁਛ ਮਾੜਾ ਮੋਟਾ ਇਹਦੇ ਜਾਂ ਦੇਖ ਲਓ ਕੱਪੜੇ ਪੱਟੇ ਤੇ ਸਾਰਾ ਤੇ ਇੰਨਾ ਕੁੱਟਿਆ ਮਾਰਿਆ। ਜਦੋਂ ਮੈਂ ਉੱਥੇ ਕੰਮ ਤੇ ਸੁਣਿਆ ਨਾ ਇੰਨੀ ਗੱਲ ਤੇ ਮੇਰੇ ਪੈਰਾਂ ਤੋਂ ਜ਼ਮੀਨ ਖਿਸਕ ਗਈ ਵੀ ਮੈਂ ਘਰੇ ਨਹੀਂ ਸੀ ਤੇ ਮੇਰੇ ਘਰ ਦੀ ਨੂੰ ਇਹਨਾਂ ਨੇ ਫੜ ਕੇ ਕੁੱਟਿਆ। ਮੈਂ ਉੱਥੋਂ ਫਟਾਫਟ ਆਇਆ, ਮੈਂ ਉੱਥੋਂ ਮੋਟਰਸਾਈਕਲ ਤੇ ਉੱਥੋਂ ਬੱਸ ਤੇ ਚੜਿਆ ਕਲਰ ਖੇੜੇ ਤੋਂ ਤੇ ਆ ਕੇ ਫਿਰ ਮੈਂ ਘਰੇ ਗਿਆ, ਘਰੋਂ ਦੀ ਮੈਂ ਮਿਸੀ ਨੂੰ ਲੈ ਕੇ ਆਇਆ ਕਿਉਂਕਿ ਕੋਈ ਵੀ ਹੈ ਨਹੀਂ ਸੀ ਨੇੜੇ ਤੇ।
ਵਜ੍ਹਾ ਰੰਜਿਸ਼ ਕੀ ਹੈ ਜੀ?
ਰੰਜਿਸ਼ ਹੀ ਹੈ, ਇਲੈਕਸ਼ਨ ਦਾ ਰੌਲਾ ਸੀ ਜੀ ਪਹਿਲਾਂ ਇਹ।
ਦੂਜਾ ਪਕਸ਼ ਵੀ ਭਰਤੀ ਹੋਇਆ, ਉਹਨਾਂ ਦੋਸ਼ ਲਾਏ ਆ ਵੀ ਸਾਡੇ ਤੇ ਹਮਲਾ ਕਰਾਇਆ, ਕੁੱਟਿਆ।
ਨਹੀਂ ਜੀ, ਸਾਡਾ ਤਾਂ ਕੋਈ ਗੱਲ ਹੀ ਨਹੀਂ ਜੀ। ਮੈਂ ਤਾਂ ਇਹਨੂੰ ਆਪਦੀ ਮਿਸੀ ਨੂੰ ਘਰੇ ਇੱਥੇ ਲੈ ਕੇ ਆਇਆ ਹਸਪੀਟਲ।
ਮੈਨੂੰ ਤਾਂ ਹੁਣੇ ਇੰਟੀਮੇਸ਼ਨ ਮਿਲੀ ਸੀ, ਕੋਈ ਦੋ ਗੁੱਟਾਂ ਦੇ ਵਿੱਚ ਕੋਈ ਲੜਾਈ ਹੋਈ ਹੈ। ਪਹਿਲਾਂ ਨੀਸ਼ਾ ਰਾਣੀ ਇੱਥੇ ਦਾਖਲ ਹੋਈ ਸੀ, ਜਿਹੜੀ ਮੌਜੂਦਾ ਨੀਸ਼ਾ ਰਾਣੀ ਵਾਈਫ ਆਫ ਜਸਪਾਲ ਸਿੰਘ, ਮੌਜੂਦਾ ਆਪਣੀ ਪੰਚਾਇਤ ਮੈਂਬਰ ਆ, ਤੇ ਉਹ ਦਾਖਲ ਹੋਈ ਸੀ। ਉਸ ਤੋਂ ਬਾਅਦ ਇੱਕ ਹੁਣ ਰਾਮ ਸਿੰਘ ਦਾਖਲ ਹੋਇਆ। ਇਹਨਾਂ ਦੀ ਆਪ ਦੀ ਕੋਈ ਪਾਣੀ ਪੂਣੀ ਦੀ ਜਾਂ ਪੁਰਾਣੀਆਂ ਕੋਈ ਵਜ੍ਹਾ ਰੰਜਿਸ਼ ਸੀ ਜਿੰਨੀ ਕਿ ਮੈਨੂੰ ਪੁੱਛ ਕੇ ਇਸ ਤੋਂ ਪਤਾ ਲੱਗਿਆ ਤੇ ਮੈਂ ਉਹਨਾਂ ਦਾ ਹੁਣ ਪਤਾ ਲਿਆ ਸੀਗਾ। ਹੁਣ ਐਮਐਲਆਰ ਆਊਗੀ, ਉਹਨਾਂ ਦੇ ਮੁਤਾਬਕ ਆਪਾਂ ਐਫਆਈਆਰ ਰਜਿਸਟਰਡ ਕਰਾਂਗੇ। ਬਿਆਨ ਲਿਖਾਉਣਗੇ, ਜੋ ਇਹਨਾਂ ਦੇ ਬਿਆਨਾਂ 'ਚ ਲਿਖਾਉਣਗੇ ਵੈਰੀਫਾਈ ਕਰਕੇ ਆਪਾਂ ਮੁਕੱਦਮਾ ਰਜਿਸਟਰ ਕਰਾਂਗੇ।
ਸਰ, ਇਸ ਤਰ੍ਹਾਂ ਸ਼ਹਿਰ ਦਾ ਮਾਹੌਲ ਖਰਾਬ ਕਰ ਰਹੇ ਹੈ, ਕਿਸ ਤਰ੍ਹਾਂ ਦੀ ਕਾਨੂੰਨੀ ਕਾਰਵਾਈ ਕੀਤੀ ਜਾਵੇਗੀ ਸਰ?
ਇਹਨਾਂ ਨੂੰ ਪਹਿਲਾਂ ਤੁਹਾਨੂੰ ਵੈਰੀਫਾਈ ਕਰ ਲਈਏ ਵੀ ਕੀ ਸੀ ਇਹਨਾਂ ਦੇ ਅਗੇਂਸਟ ਜੋ ਬਣਦੀ ਹੈ, ਜੋ ਐਮਐਲਆਰ ਦੇ ਥਰੂ ਜੋ ਕੁਝ ਆਪਾਂ ਨੂੰ ਲੋਕ ਆਉਂਦਾ, ਡਾਕਟਰ ਦੀ ਓਪੀਨੀਅਨ ਆਉਂਦੀ ਹੈ, ਉਹਨਾਂ ਦੇ ਮੁਕੱਦਮੇ ਰਜਿਸਟਰ ਕਰਾਂਗੇ। ਕਦੇ ਵੀ ਇਸ ਸ਼ਹਿਰ ਦਾ ਮਾਹੌਲ ਖਰਾਬ ਨਹੀਂ ਹੋਣ ਦਿੱਤਾ ਜਾਊਗਾ।
ਸੱਟਾਂ ਕਿਸ ਤਰ੍ਹਾਂ ਦੀਆਂ ਨੇ?
ਸੱਟਾਂ ਤਾਂ ਇਸ ਵਾਰੀ ਹੁਣ ਮੈਂ ਦੇਖੀਆਂ, ਸੱਟਾਂ ਤਾਂ ਲੱਗੀਆਂ ਹੋਈਆਂ, ਜਿਹੜੀ ਲੇਡੀਜ਼ ਦੇ ਵੀ ਕੁਝ ਸੱਟਾਂ ਲੱਗੀਆਂ, ਜਿਹੜਾ ਰਾਮ ਸਿੰਘ ਆ ਉਹਦੇ ਵੀ ਕੁਝ ਜ਼ਿਆਦਾ ਸੱਟਾਂ ਲੱਗਦੀਆਂ, ਪਰ ਉਹ ਐਮਐਲਆਰ ਚ ਆਊ ਆਪਾਂ ਨੂੰ ਵੀ ਕੀ ਗ੍ਰੀਵੀਅਸ ਆਉਂਦੀ ਆ, ਕੀ ਸ਼ਾਰਪ ਆਉਂਦੀ ਆ।
ਠੀਕ ਹੈ ਜੀ।
ਮਾਮਲਾ ਕੋਈ ਮਾਮਲਾ ਨਹੀਂ ਜੀ, ਆਪਾਂ ਘਰ ਦਾ ਬੁੜੀਆਂ ਦਾ ਰੌਲਾ ਸੀਗਾ ਤੇ ਇੱਕ ਮੈਂਬਰਾਣੀ ਹੈਗੀ ਆ, ਬਸ।
ਕਿੰਨੇ ਬੰਦੇ ਨੇ ਹਮਲਾ ਕੀਤਾ?
8-9 ਜਣੇ ਸੀਗੇ ਜੀ।
ਕਾਹਦੇ ਨਾਲ ਮਾਰਿਆ ਜੀ?
ਮੁਸਤਫੇ ਸੀ, ਕਾਪੇ ਸੀਗੇ, ਕਿਰਪਾਨਾਂ ਸੀਗੇ, ਕਿਰਪਾਨਾਂ ਨਾਲ ਵੱਢਿਆ। ਹਾਂਜੀ।
ਕਿੰਨੇ ਵਾਰ ਕੀਤੇ ਆ?
ਵਾਰ ਤਾਂ ਹੁਣ ਕਹਿ ਨਹੀਂ ਸਕਦੇ, ਡਾਕਟਰ ਸਾਹਿਬ ਹੀ ਦੱਸਣਗੇ।
ਕਿੱਥੇ ਕਿੱਥੇ ਸੱਟਾਂ ਵੱਜੀਆਂ?
ਸਿਰ ਤੇ ਵੱਜੀਆਂ, ਲੱਤਾਂ, ਬਾਹਾਂ, ਯਾਨੀ ਕਿ ਸਾਰੀਆਂ ਵੱਡੀਆਂ ਜੀ।
ਸਾਰਾ ਪੁਰਾਣਾ ਇਲੈਕਸ਼ਨ ਦਾ ਹੀ ਰੌਲਾ ਸੀਗਾ ਬਸ, ਹੋਰ ਕੁਝ ਵੀ ਨਹੀਂ। ਹਾਂਜੀ, ਬਸ ਅੱਜ ਸਵੇਰ ਬੱਚਿਆਂ ਨੂੰ ਸਕੂਲੋਂ ਛੱਡ ਕੇ ਵਾਪਿਸ ਆਈ ਜਾਂਦੀ ਸੀ ਮੈਂ ਤੇ ਉਹਨਾਂ ਨੇ ਮਤਲਬ ਰਸਤਾ ਮੇਰਾ ਰੋਕਿਆ, ਰੋਕ ਤੇ ਕਮਰੇ 'ਚ ਲੈ ਗਿਆ। ਤਿੰਨ ਬੰਦੇ ਸੀਗੇ ਉਹਨਾਂ ਦੇ, ਕਮਰੇ 'ਚ ਲਿਜਾ ਕੇ ਮੈਨੂੰ ਕੁੱਟਮਾਰ ਕੀਤੀ, ਧੱਕਾ ਕੀਤਾ ਗਿਆ ਮੇਰੇ ਨਾਲ। ਫਿਰ ਉਹਨਾਂ ਦੀ ਜਨਾਨੀਆਂ ਆ ਕੇ ਉਹਨਾਂ ਨੇ ਬਹੁਤ ਧੱਕਾ ਕੀਤਾ, ਮਤਲਬ ਮੂੰਹ ਬੰਦ ਕਰਕੇ ਕੁੱਟਮਾਰ ਬਹੁਤ ਕੀਤੀ ਹੈ ਮੇਰੇ ਨਾਲ। ਕਿਸੇ ਨੇ ਨਹੀਂ ਛਡਾਇਆ ਆਪਾਂ ਨੂੰ, ਪੂਰੀ ਗਲੀ ਭਰੀ ਪਈ ਸੀ ਸਾਰਿਆਂ ਦੀ।
ਦੂਜਾ ਪਕਸ਼ ਵੀ ਭਰਤੀ ਹੋਇਆ, ਕਹਿੰਦਾ ਉਹਨਾਂ ਸੱਟਾਂ ਵੱਜੀਆਂ ਵਾਵਾ।
ਮੈਨੂੰ ਉਹਨਾਂ ਦਾ ਕੁਝ ਵੀ ਨਹੀਂ ਪਤਾ ਆ, ਮੇਰਾ ਹਸਬੰਡ ਤੁਹਾਡੇ ਕੋਲ ਹੈ।
ਮੈਂ ਤਾਂ ਕਲਰ ਖੇੜੇ ਕੰਮ ਤੇ ਗਿਆ ਸੀ।
ਇੱਕ ਮਿੰਟ।
ਬਾਹਰ ਕੰਮ ਤੇ ਗਏ ਸੀਗੇ ਤੇ ਇਹਨਾਂ ਨੂੰ ਫੋਨ ਗਿਆ ਸੀ ਤੇ ਵਾਪਿਸ ਆ ਗਏ ਤੇ ਇਹਨਾਂ ਨੇ ਮੈਨੂੰ ਆ ਕੇ ਭਰਤੀ ਕਰਾਇਆ।
ਠੀਕ।
ਇਲੈਕਸ਼ਨ ਦਾ ਰੌਲਾ ਸੀ ਪਹਿਲੇ ਤੇ ਕਈ ਚਿਰ ਪਹਿਲਾਂ ਮਾੜੀ ਮਾੜੀ ਗੱਲ ਤੇ ਲੜਾਈਆਂ ਚੱਲਦੀਆਂ ਰਹਿੰਦੀਆਂ ਸੀ ਜੀ। ਤੇ ਮੈਂ ਲਗਾਤਾਰ ਹੋ ਗਿਆ ਮੈਨੂੰ ਤਾਂ ਵੀ ਆਪਣੇ ਉੱਥੇ ਮੈਂ ਕੰਮ ਤੇ ਜਾਂਦਾ, ਮੈਂ ਡੇਲੀ, ਮੈਂ ਕੋਈ ਦਿਹਾੜੀਦਾਰ ਬੰਦਾ ਤੇ ਮੈਂ ਡੇਲੀ ਕੰਮ ਤੇ ਜਾਂਦਾ ਤੇ ਉਹਨਾਂ ਨੇ ਰੈਕੀ ਕਰਕੇ ਮੇਰੀ ਮਿਸਿਸ ਜੀ ਬੱਚਿਆਂ ਨੂੰ ਛੱਡਣ ਗਈ ਸਕੂਲ, ਸਕੂਲ ਛੱਡ ਕੇ ਜਦੋਂ ਵਾਪਸ ਇਕੱਲੇ ਵਾਪਸ ਆ ਰਹੇ ਸੀਗੇ ਤੇ ਉਹਨਾਂ ਨੇ ਮੇਰੀ ਮਿਸਿਸ ਨੂੰ ਫੜ ਕੇ ਅੰਦਰ ਮੂੰਹ ਬੰਨੀ ਰੱਖਿਆ, ਨਾਲ ਕੁੱਟਿਆ ਮਾਰਿਆ ਕੁਛ ਮਾੜਾ ਮੋਟਾ ਇਹਦੇ ਜਾਂ ਦੇਖ ਲਓ ਕੱਪੜੇ ਪੱਟੇ ਤੇ ਸਾਰਾ ਤੇ ਇੰਨਾ ਕੁੱਟਿਆ ਮਾਰਿਆ। ਜਦੋਂ ਮੈਂ ਉੱਥੇ ਕੰਮ ਤੇ ਸੁਣਿਆ ਨਾ ਇੰਨੀ ਗੱਲ ਤੇ ਮੇਰੇ ਪੈਰਾਂ ਤੋਂ ਜ਼ਮੀਨ ਖਿਸਕ ਗਈ ਵੀ ਮੈਂ ਘਰੇ ਨਹੀਂ ਸੀ ਤੇ ਮੇਰੇ ਘਰ ਦੀ ਨੂੰ ਇਹਨਾਂ ਨੇ ਫੜ ਕੇ ਕੁੱਟਿਆ। ਮੈਂ ਉੱਥੋਂ ਫਟਾਫਟ ਆਇਆ, ਮੈਂ ਉੱਥੋਂ ਮੋਟਰਸਾਈਕਲ ਤੇ ਉੱਥੋਂ ਬੱਸ ਤੇ ਚੜਿਆ ਕਲਰ ਖੇੜੇ ਤੋਂ ਤੇ ਆ ਕੇ ਫਿਰ ਮੈਂ ਘਰੇ ਗਿਆ, ਘਰੋਂ ਦੀ ਮੈਂ ਮਿਸੀ ਨੂੰ ਲੈ ਕੇ ਆਇਆ ਕਿਉਂਕਿ ਕੋਈ ਵੀ ਹੈ ਨਹੀਂ ਸੀ ਨੇੜੇ ਤੇ।
ਵਜ੍ਹਾ ਰੰਜਿਸ਼ ਕੀ ਹੈ ਜੀ?
ਰੰਜਿਸ਼ ਹੀ ਇਲੈਕਸ਼ਨ ਦਾ ਰੌਲਾ ਸੀ ਜੀ ਪਹਿਲਾਂ ਇਹ।
ਦੂਜਾ ਪਕਸ਼ ਵੀ ਭਰਤੀ ਹੋਇਆ, ਉਹਨਾਂ ਦੋਸ਼ ਲਾਏ ਆ ਵੀ ਸਾਡੇ ਤੇ ਹਮਲਾ ਕਰਾਇਆ, ਕੁੱਟਿਆ।
ਨਹੀਂ ਜੀ, ਸਾਡਾ ਤਾਂ ਕੋਈ ਗੱਲ ਹੀ ਨਹੀਂ ਜੀ। ਮੈਂ ਤਾਂ ਇਹਨੂੰ ਆਪਦੀ ਮਿਸੀ ਨੂੰ ਘਰੇ ਇੱਥੇ ਲੈ ਕੇ ਆਇਆ ਹਸਪੀਟਲ।
ਮੈਨੂੰ ਤਾਂ ਹੁਣੇ ਇੰਟੀਮੇਸ਼ਨ ਮਿਲੀ ਸੀ, ਕੋਈ ਦੋ ਗੁੱਟਾਂ ਦੇ ਵਿੱਚ ਕੋਈ ਲੜਾਈ ਹੋਈ ਹੈ। ਪਹਿਲਾਂ ਨੀਸ਼ਾ ਰਾਣੀ ਇੱਥੇ ਦਾਖਲ ਹੋਈ ਸੀ, ਜਿਹੜੀ ਮੌਜੂਦਾ ਨੀਸ਼ਾ ਰਾਣੀ ਵਾਈਫ ਆਫ ਜਸਪਾਲ ਸਿੰਘ, ਮੌਜੂਦਾ ਆਪਣੀ ਪੰਚਾਇਤ ਮੈਂਬਰ ਆ, ਤੇ ਉਹ ਦਾਖਲ ਹੋਈ ਸੀ। ਉਸ ਤੋਂ ਬਾਅਦ ਇੱਕ ਹੁਣ ਰਾਮ ਸਿੰਘ ਦਾਖਲ ਹੋਇਆ। ਇਹਨਾਂ ਦੀ ਆਪ ਦੀ ਕੋਈ ਪਾਣੀ ਪੂਣੀ ਦੀ ਜਾਂ ਪੁਰਾਣੀਆਂ ਕੋਈ ਵਜ੍ਹਾ ਰੰਜਿਸ਼ ਸੀ, ਜਿੰਨੀ ਕਿ ਮੈਨੂੰ ਪੁੱਛ ਕੇ ਇਸ ਤੋਂ ਪਤਾ ਲੱਗਿਆ ਤੇ ਮੈਂ ਉਹਨਾਂ ਦਾ ਹੁਣ ਪਤਾ ਲਿਆ ਸੀਗਾ। ਹੁਣ ਐਮਐਲਆਰ ਆਊਗੀ, ਉਹਨਾਂ ਦੇ ਮੁਤਾਬਕ ਆਪਾਂ ਐਫਆਈਆਰ ਰਜਿਸਟਰਡ ਕਰਾਂਗੇ। ਬਿਆਨ ਲਿਖਾਉਣਗੇ, ਜੋ ਇਹਨਾਂ ਦੇ ਬਿਆਨਾਂ 'ਚ ਲਿਖਾਉਣਗੇ, ਵੈਰੀਫਾਈ ਕਰਕੇ ਆਪਾਂ ਮੁਕੱਦਮਾ ਰਜਿਸਟਰ ਕਰਾਂਗੇ।
ਸਰ, ਇਸ ਤਰ੍ਹਾਂ ਸ਼ਹਿਰ ਦਾ ਮਾਹੌਲ ਖਰਾਬ ਕਰ ਰਹੇ ਹੈ, ਕਿਸ ਤਰ੍ਹਾਂ ਦੀ ਕਾਨੂੰਨੀ ਕਾਰਵਾਈ ਕੀਤੀ ਜਾਵੇਗੀ ਸਰ?
ਇਹਨਾਂ ਨੂੰ ਪਹਿਲਾਂ ਤੁਹਾਨੂੰ ਵੈਰੀਫਾਈ ਕਰ ਲਈਏ ਵੀ ਕੀ ਸੀ ਇਹਨਾਂ ਦੇ ਅਗੇਂਸਟ ਜੋ ਬਣਦੀ ਹੈ, ਜੋ ਐਮਐਲਆਰ ਦੇ ਥਰੂ ਜੋ ਕੁਝ ਆਪਾਂ ਨੂੰ ਲੋਕ ਆਉਂਦਾ, ਡਾਕਟਰ ਦੀ ਓਪੀਨੀਅਨ ਆਉਂਦੀ ਹੈ, ਉਹਨਾਂ ਦੇ ਮੁਕੱਦਮੇ ਰਜਿਸਟਰ ਕਰਾਂਗੇ। ਕਦੇ ਵੀ ਇਸ ਸ਼ਹਿਰ ਦਾ ਮਾਹੌਲ ਖਰਾਬ ਨਹੀਂ ਹੋਣ ਦਿੱਤਾ ਜਾਊਗਾ।
ਸੱਟਾਂ ਕਿਸ ਤਰ੍ਹਾਂ ਦੀਆਂ ਨੇ?
ਸੱਟਾਂ ਤਾਂ ਇਸ ਵਾਰੀ ਹੁਣ ਮੈਂ ਦੇਖੀਆਂ, ਸੱਟਾਂ ਤਾਂ ਲੱਗੀਆਂ ਹੋਈਆਂ। ਜਿਹੜੀ ਲੇਡੀਜ਼ ਦੇ ਵੀ ਕੁਝ ਸੱਟਾਂ ਲੱਗੀਆਂ, ਜਿਹੜਾ ਰਾਮ ਸਿੰਘ ਆ ਉਹਦੇ ਵੀ ਕੁਝ ਜ਼ਿਆਦਾ ਸੱਟਾਂ ਲੱਗਦੀਆਂ, ਪਰ ਉਹ ਐਮਐਲਆਰ ਚ ਆਊ ਆਪਾਂ ਨੂੰ ਵੀ ਕੀ ਗ੍ਰੀਵੀਅਸ ਆਉਂਦੀ ਆ, ਕੀ ਸ਼ਾਰਪ ਆਉਂਦੀ ਆ।
ਠੀਕ ਹੈ ਜੀ।
ਮਾਮਲਾ ਕੋਈ ਮਾਮਲਾ ਨਹੀਂ ਜੀ, ਆਪਾਂ ਘਰ ਦਾ ਬੁੜੀਆਂ ਦਾ ਰੌਲਾ ਸੀਗਾ ਤੇ ਇੱਕ ਮੈਂਬਰਾਣੀ ਹੈਗੀ ਆ, ਬਸ।
ਕਿੰਨੇ ਬੰਦੇ ਨੇ ਹਮਲਾ ਕੀਤਾ?
8-9 ਜਣੇ ਸੀਗੇ ਜੀ।
ਕਾਹਦੇ ਨਾਲ ਮਾਰਿਆ ਜੀ?
ਮੁਸਤਫੇ ਸੀ, ਕਾਪੇ ਸੀਗੇ, ਕਿਰਪਾਨਾਂ ਸੀਗੇ, ਕਿਰਪਾਨਾਂ ਨਾਲ ਵੱਢਿਆ। ਹਾਂਜੀ।
ਕਿੰਨੇ ਵਾਰ ਕੀਤੇ ਆ?
ਵਾਰ ਤਾਂ ਹੁਣ ਕਹਿ ਨਹੀਂ ਸਕਦੇ, ਡਾਕਟਰ ਸਾਹਿਬ ਹੀ ਦੱਸਣਗੇ।
ਕਿੱਥੇ ਕਿੱਥੇ ਸੱਟਾਂ ਵੱਜੀਆਂ?
ਸਿਰ ਤੇ ਵੱਜੀਆਂ, ਲੱਤਾਂ, ਬਾਹਾਂ, ਜਾਣੀ ਸਾਰੀਆਂ ਵੱਢੀਆਂ ਜੀ।
ਸਾਰਾ ਪੁਰਾਣਾ ਇਲੈਕਸ਼ਨ ਦਾ ਹੀ ਰੌਲਾ ਸੀਗਾ ਬਸ, ਹੋਰ ਕੁਝ ਵੀ ਨਹੀਂ। ਹਾਂਜੀ, ਬਸ ਅੱਜ ਸਵੇਰ ਬੱਚਿਆਂ ਨੂੰ ਸਕੂਲੋਂ ਛੱਡ ਕੇ ਵਾਪਿਸ ਆਈ ਜਾਂਦੀ ਸੀ ਮੈਂ ਤੇ ਉਹਨਾਂ ਨੇ ਮਤਲਬ ਰਸਤਾ ਮੇਰਾ ਰੋਕਿਆ, ਰੋਕ ਤੇ ਕਮਰੇ 'ਚ ਲੈ ਗਿਆ। ਤਿੰਨ ਬੰਦੇ ਸੀਗੇ ਉਹਨਾਂ ਦੇ, ਕਮਰੇ 'ਚ ਲਿਜਾ ਕੇ ਮੈਨੂੰ ਕੁੱਟਮਾਰ ਕੀਤੀ, ਧੱਕਾ ਕੀਤਾ ਗਿਆ ਮੇਰੇ ਨਾਲ। ਫਿਰ ਉਹਨਾਂ ਦੀ ਜਨਾਨੀਆਂ ਆ ਕੇ ਉਹਨਾਂ ਨੇ ਬਹੁਤ ਧੱਕਾ ਕੀਤਾ, ਮਤਲਬ ਮੂੰਹ ਬੰਦ ਕਰਕੇ ਕੁੱਟਮਾਰ ਬਹੁਤ ਕੀਤੀ ਹੈ ਮੇਰੇ ਨਾਲ। ਕਿਸੇ ਨੇ ਨਹੀਂ ਛਡਾਇਆ ਆਪਾਂ ਨੂੰ, ਪੂਰੀ ਗਲੀ ਭਰੀ ਪਈ ਸੀ ਸਾਰਿਆਂ ਦੀ।
ਦੂਜਾ ਪਕਸ਼ ਵੀ ਭਰਤੀ ਹੋਇਆ, ਕਹਿੰਦਾ ਉਹਨਾਂ ਸੱਟਾਂ ਵੱਜੀਆਂ ਵਾਵਾ।
ਮੈਨੂੰ ਉਹਨਾਂ ਦਾ ਕੁਝ ਵੀ ਨਹੀਂ ਪਤਾ ਆ, ਮੇਰਾ ਹਸਬੰਡ ਤੁਹਾਡੇ ਕੋਲ ਹੈ।
ਮੈਂ ਤਾਂ ਕਲਰ ਖੇੜੇ ਕੰਮ ਤੇ ਗਿਆ ਸੀ।
ਇੱਕ ਮਿੰਟ।
ਬਾਹਰ ਕੰਮ ਤੇ ਗਏ ਸੀਗੇ ਤੇ ਇਹਨਾਂ ਨੂੰ ਫੋਨ ਗਿਆ ਸੀ ਤੇ ਵਾਪਿਸ ਆ ਗਏ ਤੇ ਇਹਨਾਂ ਨੇ ਮੈਨੂੰ ਆ ਕੇ ਭਰਤੀ ਕਰਾਇਆ।
ਠੀਕ।
ਇਲੈਕਸ਼ਨ ਦਾ ਰੌਲਾ ਸੀ ਪਹਿਲੇ ਤੇ ਕਈ ਚਿਰ ਪਹਿਲਾਂ ਮਾੜੀ ਮਾੜੀ ਗੱਲ ਤੇ ਲੜਾਈਆਂ ਚੱਲਦੀਆਂ ਰਹਿੰਦੀਆਂ ਸੀ ਤੇ ਮੈਂ ਲਗਾਤਾਰ ਹੋ ਗਿਆ ਮੈਨੂੰ ਤਾਂ ਵੀ ਆਪਣੇ ਇੱਥੇ ਮੈਂ ਕੰਮ ਤੇ ਜਾਂਦਾ, ਮੈਂ ਡੇਲੀ, ਮੈਂ ਇੱਕ ਦਿਹਾੜੀਦਾਰ ਬੰਦਾ ਤੇ ਮੈਂ ਡੇਲੀ ਕੰਮ ਤੇ ਜਾਂਦਾ ਤੇ ਉਹਨਾਂ ਨੇ ਰੈਕੀ ਕਰਕੇ ਮੇਰੀ ਮਿਸਿਸ ਜੀ ਬੱਚਿਆਂ ਨੂੰ ਛੱਡਣ ਗਈ ਸਕੂਲ, ਸਕੂਲ ਛੱਡ ਕੇ ਜਦੋਂ ਵਾਪਸ ਇਕੱਲੇ ਵਾਪਸ ਆ ਰਹੇ ਸੀਗੇ ਤੇ ਉਹਨਾਂ ਨੇ ਮੇਰੀ ਮਿਸਿਸ ਨੂੰ ਫੜ ਕੇ ਅੰਦਰ ਮੂੰਹ ਬੰਨੀ ਰੱਖਿਆ, ਨਾਲ ਕੁੱਟਿਆ ਮਾਰਿਆ ਕੁਛ ਮਾੜਾ ਮੋਟਾ ਇਹਦੇ ਜਾਂ ਦੇਖ ਲਓ ਕੱਪੜੇ ਪੱਟੇ ਤੇ ਸਾਰਾ ਤੇ ਇੰਨਾ ਕੁੱਟਿਆ ਮਾਰਿਆ। ਜਦੋਂ ਮੈਂ ਉੱਥੇ ਕੰਮ ਤੇ ਸੁਣਿਆ ਨਾ ਇੰਨੀ ਗੱਲ ਤੇ ਮੇਰੇ ਪੈਰਾਂ ਤੋਂ ਜ਼ਮੀਨ ਖਿਸਕ ਗਈ ਕਿ ਮੈਂ ਘਰੇ ਨਹੀਂ ਸੀ ਤੇ ਮੇਰੇ ਘਰ ਦੀ ਨੂੰ ਇਹਨਾਂ ਨੇ ਫੜ ਕੇ ਕੁੱਟਿਆ। ਮੈਂ ਉੱਥੋਂ ਫਟਾਫਟ ਆਇਆ, ਮੈਂ ਉੱਥੋਂ ਮੋਟਰਸਾਈਕਲ ਤੇ ਉੱਥੋਂ ਬੱਸ ਤੇ ਚੜਿਆ ਕਲਰ ਖੇੜੇ ਤੋਂ ਤੇ ਆ ਕੇ ਫਿਰ ਮੈਂ ਘਰੇ ਗਿਆ, ਘਰੋਂ ਆਦੀ ਮੈਂ ਮਿਸੀ ਨੂੰ ਲੈ ਕੇ ਆਇਆ ਕਿਉਂਕਿ ਕੋਈ ਵੀ ਹੈ ਨਹੀਂ ਸੀ ਨੇੜੇ ਤੇ।
ਵਜ੍ਹਾ ਰੰਜਿਸ਼ ਕੀ ਹੈ ਜੀ?
ਰੰਜਿਸ਼ ਹੀ ਹੈ, ਇਲੈਕਸ਼ਨ ਦਾ ਰੌਲਾ ਸੀ ਜੀ ਪਹਿਲਾਂ ਇਹ।
ਦੂਜਾ ਪਕਸ਼ ਵੀ ਭਰਤੀ ਹੋਇਆ, ਉਹਨਾਂ ਦੋਸ਼ ਲਾਏ ਆ ਵੀ ਸਾਡੇ ਤੇ ਹਮਲਾ ਕਰਾਇਆ, ਕੁੱਟਿਆ।
ਨਹੀਂ ਜੀ, ਸਾਡਾ ਤਾਂ ਕੋਈ ਗੱਲ ਹੀ ਨਹੀਂ ਜੀ। ਮੈਂ ਤਾਂ ਇਹਨੂੰ ਆਪਦੀ ਮਿਸੀ ਨੂੰ ਘਰੇ ਇੱਥੇ ਲੈ ਕੇ ਆਇਆ ਹਸਪੀਟਲ।
ਮੈਨੂੰ ਤਾਂ ਹੁਣੇ ਇੰਟੀਮੇਸ਼ਨ ਮਿਲੀ ਸੀ, ਕੋਈ ਦੋ ਗੁੱਟਾਂ ਦੇ ਵਿੱਚ ਕੋਈ ਲੜਾਈ ਹੋਈ ਹੈ। ਪਹਿਲਾਂ ਨੀਸ਼ਾ ਰਾਣੀ ਇੱਥੇ ਦਾਖਲ ਹੋਈ ਸੀ, ਜਿਹੜੀ ਮੌਜੂਦਾ ਨੀਸ਼ਾ ਰਾਣੀ ਵਾਈਫ ਆਫ ਜਸਪਾਲ ਸਿੰਘ, ਮੌਜੂਦਾ ਆਪਣੀ ਪੰਚਾਇਤ ਮੈਂਬਰ ਆ, ਤੇ ਉਹ ਦਾਖਲ ਹੋਈ ਸੀ। ਉਸ ਤੋਂ ਬਾਅਦ ਇੱਕ ਹੁਣ ਰਾਮ ਸਿੰਘ ਦਾਖਲ ਹੋਇਆ। ਇਹਨਾਂ ਦੀ ਆਪ ਦੀ ਕੋਈ ਪਾਣੀ ਪੂਣੀ ਦੀ ਜਾਂ ਪੁਰਾਣੀਆਂ ਕੋਈ ਵਜ੍ਹਾ ਰੰਜਿਸ਼ ਸੀ, ਜਿੰਨੀ ਕਿ ਮੈਨੂੰ ਪੁੱਛ ਕੇ ਇਸ ਤੋਂ ਪਤਾ ਲੱਗਿਆ ਤੇ ਮੈਂ ਉਹਨਾਂ ਦਾ ਹੁਣ ਪਤਾ ਲਿਆ ਸੀਗਾ। ਹੁਣ ਐਮਐਲਆਰ ਆਊਗੀ, ਉਹਨਾਂ ਦੇ ਮੁਤਾਬਕ ਆਪਾਂ ਐਫਆਈਆਰ ਰਜਿਸਟਰਡ ਕਰਾਂਗੇ। ਬਿਆਨ ਲਿਖਾਉਣਗੇ, ਜੋ ਇਹਨਾਂ ਦੇ ਬਿਆਨਾਂ 'ਚ ਲਿਖਾਉਣਗੇ, ਵੈਰੀਫਾਈ ਕਰਕੇ ਆਪਾਂ ਮੁਕੱਦਮਾ ਰਜਿਸਟਰ ਕਰਾਂਗੇ।
ਸਰ, ਇਸ ਤਰ੍ਹਾਂ ਸ਼ਹਿਰ ਦਾ ਮਾਹੌਲ ਖਰਾਬ ਕਰ ਰਹੇ ਹੈ, ਕਿਸ ਤਰ੍ਹਾਂ ਦੀ ਕਾਨੂੰਨੀ ਕਾਰਵਾਈ ਕੀਤੀ ਜਾਵੇਗੀ ਸਰ?
ਇਹਨਾਂ ਨੂੰ ਪਹਿਲਾਂ ਤੁਹਾਨੂੰ ਵੈਰੀਫਾਈ ਕਰ ਲਈਏ ਵੀ ਕੀ ਸੀ ਇਹਨਾਂ ਦੇ ਅਗੇਂਸਟ ਜੋ ਬਣਦੀ ਹੈ, ਜੋ ਐਮਐਲਆਰ ਦੇ ਥਰੂ ਜੋ ਕੁਝ ਆਪਾਂ ਨੂੰ ਲੋਕ ਆਉਂਦਾ, ਡਾਕਟਰ ਦੀ ਓਪੀਨੀਅਨ ਆਉਂਦੀ ਹੈ, ਉਹਨਾਂ ਦੇ ਮੁਕੱਦਮੇ ਰਜਿਸਟਰ ਕਰਾਂਗੇ। ਕਦੇ ਵੀ ਇਸ ਸ਼ਹਿਰ ਦਾ ਮਾਹੌਲ ਖਰਾਬ ਨਹੀਂ ਹੋਣ ਦਿੱਤਾ ਜਾਊਗਾ।
ਸੱਟਾਂ ਕਿਸ ਤਰ੍ਹਾਂ ਦੀਆਂ ਨੇ?
ਸੱਟਾਂ ਤਾਂ ਇਸ ਵਾਰੀ ਹੁਣ ਮੈਂ ਦੇਖੀਆਂ, ਸੱਟਾਂ ਤਾਂ ਲੱਗੀਆਂ ਹੋਈਆਂ। ਜਿਹੜੀ ਲੇਡੀਜ਼ ਦੇ ਵੀ ਕੁਝ ਸੱਟਾਂ ਲੱਗੀਆਂ, ਜਿਹੜਾ ਰਾਮ ਸਿੰਘ ਆ ਉਹਦੇ ਵੀ ਕੁਝ ਜ਼ਿਆਦਾ ਸੱਟਾਂ ਲੱਗਦੀਆਂ, ਪਰ ਉਹ ਐਮਐਲਆਰ ਚ ਆਊ ਆਪਾਂ ਨੂੰ ਵੀ ਕੀ ਗ੍ਰੀਵੀਅਸ ਆਉਂਦੀ ਆ, ਕੀ ਸ਼ਾਰਪ ਆਉਂਦੀ ਆ।
ਠੀਕ ਹੈ ਜੀ।
ਮਾਮਲਾ ਕੋਈ ਮਾਮਲਾ ਨਹੀਂ ਜੀ, ਆਪਾਂ ਘਰ ਦਾ ਬੁੜੀਆਂ ਦਾ ਰੌਲਾ ਸੀਗਾ ਤੇ ਇੱਕ ਮੈਂਬਰਾਣੀ ਹੈਗੀ ਆ, ਬਸ।
ਕਿੰਨੇ ਬੰਦੇ ਨੇ ਹਮਲਾ ਕੀਤਾ?
8-9 ਜਣੇ ਸੀਗੇ ਜੀ।
ਕਾਹਦੇ ਨਾਲ ਮਾਰਿਆ ਜੀ?
ਮੁਸਤਫੇ ਸੀ, ਕਾਪੇ ਸੀਗੇ, ਕਿਰਪਾਨਾਂ ਸੀਗੇ, ਕਿਰਪਾਨਾਂ ਨਾਲ ਵੱਢਿਆ। ਹਾਂਜੀ।
ਕਿੰਨੇ ਵਾਰ ਕੀਤੇ ਆ?
ਵਾਰ ਤਾਂ ਹੁਣ ਕਹਿ ਨਹੀਂ ਸਕਦੇ, ਡਾਕਟਰ ਸਾਹਿਬ ਹੀ ਦੱਸਣਗੇ।
ਕਿੱਥੇ ਕਿੱਥੇ ਸੱਟਾਂ ਵੱਜੀਆਂ?
ਸਿਰ ਤੇ ਵੱਜੀਆਂ, ਲੱਤਾਂ, ਬਾਹਾਂ, ਜਾਣੀ ਸਾਰੀਆਂ ਵੱਢੀਆਂ ਜੀ।
ਸਾਰਾ ਪੁਰਾਣਾ ਇਲੈਕਸ਼ਨ ਦਾ ਹੀ ਰੌਲਾ ਸੀਗਾ ਬਸ, ਹੋਰ ਕੁਝ ਵੀ ਨਹੀਂ। ਹਾਂਜੀ, ਬਸ ਅੱਜ ਸਵੇਰ ਬੱਚਿਆਂ ਨੂੰ ਸਕੂਲੋਂ ਛੱਡ ਕੇ ਵਾਪਿਸ ਆਈ ਜਾਂਦੀ ਸੀ ਮੈਂ, ਤੇ ਉਹਨਾਂ ਨੇ ਮਤਲਬ ਰਸਤਾ ਮੇਰਾ ਰੋਕਿਆ, ਰੋਕ ਤੇ ਕਮਰੇ 'ਚ ਲੈ ਗਿਆ। ਤਿੰਨ ਬੰਦੇ ਸੀਗੇ ਉਹਨਾਂ ਦੇ, ਕਮਰੇ 'ਚ ਲਿਜਾ ਕੇ ਮੈਨੂੰ ਕੁੱਟਮਾਰ ਕੀਤੀ, ਧੱਕਾ ਕੀਤਾ ਗਿਆ ਮੇਰੇ ਨਾਲ। ਫਿਰ ਉਹਨਾਂ ਦੀ ਜਨਾਨੀਆਂ ਆ ਕੇ ਉਹਨਾਂ ਨੇ ਬਹੁਤ ਧੱਕਾ ਕੀਤਾ, ਮਤਲਬ ਮੂੰਹ ਬੰਦ ਕਰਕੇ ਕੁੱਟਮਾਰ ਬਹੁਤ ਕੀਤੀ ਹੈ ਮੇਰੇ ਨਾਲ। ਕਿਸੇ ਨੇ ਨਹੀਂ ਛਡਾਇਆ ਆਪਾਂ ਨੂੰ, ਪੂਰੀ ਗਲੀ ਭਰੀ ਪਈ ਸੀ ਸਾਰਿਆਂ ਦੀ।
ਦੂਜਾ ਪਕਸ਼ ਵੀ ਭਰਤੀ ਹੋਇਆ, ਕਹਿੰਦਾ ਉਹਨਾਂ ਸੱਟਾਂ ਵੱਜੀਆਂ ਵਾਵਾ।
ਮੈਨੂੰ ਉਹਨਾਂ ਦਾ ਕੁਝ ਵੀ ਨਹੀਂ ਪਤਾ ਆ, ਮੇਰਾ ਹਸਬੰਡ ਤੁਹਾਡੇ ਕੋਲ ਹੈ।
ਮੈਂ ਤਾਂ ਕਲਰ ਖੇੜੇ ਕੰਮ ਤੇ ਗਿਆ ਸੀ।
ਇੱਕ ਮਿੰਟ।
ਬਾਹਰ ਕੰਮ ਤੇ ਗਏ ਸੀਗੇ ਤੇ ਇਹਨਾਂ ਨੂੰ ਫੋਨ ਗਿਆ ਸੀ ਤੇ ਵਾਪਿਸ ਆ ਗਏ, ਤੇ ਇਹਨਾਂ ਨੇ ਮੈਨੂੰ ਆ ਕੇ ਭਰਤੀ ਕਰਾਇਆ।
ਠੀਕ।
ਇਲੈਕਸ਼ਨ ਦਾ ਰੌਲਾ ਸੀ ਪਹਿਲੇ, ਤੇ ਕਈ ਚਿਰ ਪਹਿਲਾਂ ਮਾੜੀ ਮਾੜੀ ਗੱਲ ਤੇ ਲੜਾਈਆਂ ਚੱਲਦੀਆਂ ਰਹਿੰਦੀਆਂ ਸੀ ਜੀ। ਤੇ ਮੈਂ ਲਗਾਤਾਰ ਹੋ ਗਿਆ ਮੈਨੂੰ ਤਾਂ ਵੀ ਆਪਣੇ ਉੱਥੇ ਮੈਂ ਕੰਮ ਤੇ ਜਾਂਦਾ, ਮੈਂ ਡੇਲੀ, ਮੈਂ ਕੋਈ ਦਿਹਾੜੀਦਾਰ ਬੰਦਾ ਤੇ ਮੈਂ ਡੇਲੀ ਕੰਮ ਤੇ ਜਾਂਦਾ, ਤੇ ਉਹਨਾਂ ਨੇ ਰੈਕੀ ਕਰਕੇ ਮੇਰੀ ਮਿਸਿਸ ਜੀ ਬੱਚਿਆਂ ਨੂੰ ਛੱਡਣ ਗਈ ਸਕੂਲ, ਸਕੂਲ ਛੱਡ ਕੇ ਜਦੋਂ ਵਾਪਸ ਇਕੱਲੇ ਵਾਪਸ ਆ ਰਹੇ ਸੀਗੇ, ਤੇ ਉਹਨਾਂ ਨੇ ਮੇਰੀ ਮਿਸਿਸ ਨੂੰ ਫੜ ਕੇ ਅੰਦਰ ਮੂੰਹ ਬੰਨੀ ਰੱਖਿਆ, ਨਾਲ ਕੁੱਟਿਆ ਮਾਰਿਆ ਕੁਛ ਮਾੜਾ ਮੋਟਾ ਇਹਦੇ ਜਾਂ ਦੇਖ ਲਓ ਕੱਪੜੇ ਪੱਟੇ ਤੇ ਸਾਰਾ, ਤੇ ਇੰਨਾ ਕੁੱਟਿਆ ਮਾਰਿਆ। ਜਦੋਂ ਮੈਂ ਉੱਥੇ ਕੰਮ ਤੇ ਸੁਣਿਆ ਨਾ ਇੰਨੀ ਗੱਲ, ਤੇ ਮੇਰੇ ਪੈਰਾਂ ਤੋਂ ਜ਼ਮੀਨ ਖਿਸਕ ਗਈ ਵੀ ਮੈਂ ਘਰੇ ਨਹੀਂ ਸੀ ਤੇ ਮੇਰੇ ਘਰ ਦੀ ਨੂੰ ਇਹਨਾਂ ਨੇ ਫੜ ਕੇ ਕੁੱਟਿਆ। ਮੈਂ ਉੱਥੋਂ ਫਟਾਫਟ ਆਇਆ, ਮੈਂ ਉੱਥੋਂ ਮੋਟਰਸਾਈਕਲ ਤੇ ਉੱਥੋਂ ਬੱਸ ਤੇ ਚੜਿਆ ਕਲਰ ਖੇੜੇ ਤੋਂ, ਤੇ ਆ ਕੇ ਫਿਰ ਮੈਂ ਘਰੇ ਗਿਆ, ਘਰੋਂ ਦੀ ਮੈਂ ਮਿਸੀ ਨੂੰ ਲੈ ਕੇ ਆਇਆ ਕਿਉਂਕਿ ਕੋਈ ਵੀ ਹੈ ਨਹੀਂ ਸੀ ਨੇੜੇ ਤੇ।
ਵਜ੍ਹਾ ਰੰਜਿਸ਼ ਕੀ ਹੈ ਜੀ?
ਰੰਜਿਸ਼ ਹੀ ਇਲੈਕਸ਼ਨ ਦਾ ਰੌਲਾ ਸੀ ਜੀ ਪਹਿਲਾਂ ਇਹ।
ਦੂਜਾ ਪਕਸ਼ ਵੀ ਭਰਤੀ ਹੋਇਆ, ਉਹਨਾਂ ਦੋਸ਼ ਲਾਏ ਆ ਵੀ ਸਾਡੇ ਤੇ ਹਮਲਾ ਕਰਾਇਆ, ਕੁੱਟਿਆ।
ਨਹੀਂ ਜੀ, ਸਾਡਾ ਤਾਂ ਕੋਈ ਗੱਲ ਹੀ ਨਹੀਂ ਜੀ। ਮੈਂ ਤਾਂ ਇਹਨੂੰ ਆਪਦੀ ਮਿਸੀ ਨੂੰ ਘਰੇ ਇੱਥੇ ਲੈ ਕੇ ਆਇਆ ਹਸਪੀਟਲ।
ਮੈਨੂੰ ਤਾਂ ਹੁਣੇ ਇੰਟੀਮੇਸ਼ਨ ਮਿਲੀ ਸੀ, ਕੋਈ ਦੋ ਗੁੱਟਾਂ ਦੇ ਵਿੱਚ ਕੋਈ ਲੜਾਈ ਹੋਈ ਹੈ। ਪਹਿਲਾਂ ਨੀਸ਼ਾ ਰਾਣੀ ਇੱਥੇ ਦਾਖਲ ਹੋਈ ਸੀ, ਜਿਹੜੀ ਮੌਜੂਦਾ ਨੀਸ਼ਾ ਰਾਣੀ ਵਾਈਫ ਆਫ ਜਸਪਾਲ ਸਿੰਘ, ਮੌਜੂਦਾ ਆਪਣੀ ਪੰਚਾਇਤ ਮੈਂਬਰ ਆ, ਤੇ ਉਹ ਦਾਖਲ ਹੋਈ ਸੀ। ਉਸ ਤੋਂ ਬਾਅਦ ਇੱਕ ਹੁਣ ਰਾਮ ਸਿੰਘ ਦਾਖਲ ਹੋਇਆ। ਇਹਨਾਂ ਦੀ ਆਪ ਦੀ ਕੋਈ ਪਾਣੀ ਪੂਣੀ ਦੀ ਜਾਂ ਪੁਰਾਣੀਆਂ ਕੋਈ ਵਜ੍ਹਾ ਰੰਜਿਸ਼ ਸੀ, ਜਿੰਨੀ ਕਿ ਮੈਨੂੰ ਪੁੱਛ ਕੇ ਇਸ ਤੋਂ ਪਤਾ ਲੱਗਿਆ, ਤੇ ਮੈਂ ਉਹਨਾਂ ਦਾ ਹੁਣ ਪਤਾ ਲਿਆ ਸੀਗਾ। ਹੁਣ MLR ਆਊਗੀ, ਉਹਨਾਂ ਦੇ ਮੁਤਾਬਕ ਆਪਾਂ FIR registered ਕਰਾਂਗੇ। ਬਿਆਨ ਲਿਖਾਉਣਗੇ, ਜੋ ਇਹਨਾਂ ਦੇ ਬਿਆਨਾਂ 'ਚ ਲਿਖਾਉਣਗੇ, ਵੈਰੀਫਾਈ ਕਰਕੇ ਆਪਾਂ ਮੁਕੱਦਮਾ ਰਜਿਸਟਰਡ ਕਰਾਂਗੇ।
ਸਰ, ਇਸ ਤਰ੍ਹਾਂ ਸ਼ਹਿਰ ਦਾ ਮਾਹੌਲ ਖਰਾਬ ਕਰ ਰਹੇ ਹੈ, ਕਿਸ ਤਰ੍ਹਾਂ ਦੀ ਕਾਨੂੰਨੀ ਕਾਰਵਾਈ ਕੀਤੀ ਜਾਵੇਗੀ ਸਰ?
ਇਹਨਾਂ ਨੂੰ ਪਹਿਲਾਂ ਤੁਹਾਨੂੰ ਵੈਰੀਫਾਈ ਕਰ ਲਈਏ ਵੀ ਕੀ ਸੀ ਇਹਨਾਂ ਦੇ ਅਗੇਂਸਟ ਜੋ ਬਣਦੀ ਹੈ, ਜੋ MLR ਦੇ ਥਰੂ ਜੋ ਕੁਝ ਆਪਾਂ ਨੂੰ ਲੋਕ ਆਉਂਦਾ, ਡਾਕਟਰ ਦੀ ਓਪੀਨੀਅਨ ਆਉਂਦੀ ਹੈ, ਉਹਨਾਂ ਦੇ ਮੁਕੱਦਮੇ ਰਜਿਸਟਰ ਕਰਾਂਗੇ। ਕਦੇ ਵੀ ਇਸ ਸ਼ਹਿਰ ਦਾ ਮਾਹੌਲ ਖਰਾਬ ਨਹੀਂ ਹੋਣ ਦਿੱਤਾ ਜਾਊਗਾ।
ਸੱਟਾਂ ਕਿਸ ਤਰ੍ਹਾਂ ਦੀਆਂ ਨੇ?
ਸੱਟਾਂ ਤਾਂ ਇਸ ਵਾਰੀ ਹੁਣ ਮੈਂ ਦੇਖੀਆਂ, ਸੱਟਾਂ ਤਾਂ ਲੱਗੀਆਂ ਹੋਈਆਂ, ਜਿਹੜੀ ਲੇਡੀਜ਼ ਦੇ ਵੀ ਕੁਝ ਸੱਟਾਂ ਲੱਗੀਆਂ, ਜਿਹੜਾ ਰਾਮ ਸਿੰਘ ਆ ਉਹਦੇ ਵੀ ਕੁਝ ਜ਼ਿਆਦਾ ਸੱਟਾਂ ਲੱਗਦੀਆਂ, ਪਰ ਉਹ MLR ਚ ਆਊ ਆਪਾਂ ਨੂੰ ਵੀ ਕੀ ਗ੍ਰੀਵੀਅਸ ਆਉਂਦੀ ਆ, ਕੀ ਸ਼ਾਰਪ ਆਉਂਦੀ ਹੈ।
ਠੀਕ ਹੈ ਜੀ।
ਮਾਮਲਾ ਕੋਈ ਮਾਮਲਾ ਨਹੀਂ ਜੀ, ਆਪਾਂ ਘਰ ਦਾ ਬੁੜੀਆਂ ਦਾ ਰੌਲਾ ਸੀਗਾ ਤੇ ਇੱਕ ਮੈਂਬਰਾਣੀ ਹੈਗੀ ਆ, ਬਸ।
ਕਿੰਨੇ ਬੰਦੇ ਨੇ ਹਮਲਾ ਕੀਤਾ?
8-9 ਜਣੇ ਸੀਗੇ ਜੀ।
ਕਾਹਦੇ ਨਾਲ ਮਾਰਿਆ ਜੀ?
ਮੁਸਤਫੇ ਸੀ, ਕੱਪੇ ਸੀਗੇ, ਕਿਰਪਾਨਾਂ ਸੀਗੇ, ਕਿਰਪਾਨਾਂ ਨਾਲ ਵੱਢਿਆ। ਹਾਂਜੀ।
ਕਿੰਨੇ ਵਾਰ ਕੀਤੇ ਆ?
ਵਾਰ ਤਾਂ ਹੁਣ ਕਹਿ ਨਹੀਂ ਸਕਦੇ, ਡਾਕਟਰ ਸਾਹਿਬ ਹੀ ਦੱਸਣਗੇ।
ਕਿੱਥੇ ਕਿੱਥੇ ਸੱਟਾਂ ਵੱਜੀਆਂ?
ਸਿਰ ਤੇ ਵੱਜੀਆਂ, ਲੱਤਾਂ, ਬਾਹਾਂ।